ਦੋਸਤੋ, ਸਵੇਰ ਦਾ ਟਾਈਮ ਸੀ। ਥਾਣੇਦਾਰ ਨਾਸ਼ਤੇ ਦੀ ਮੇਜ਼ ਤੇ ਬੈਠਾ ਸੀ। ਉਹਨੂੰ ਦਫ਼ਤਰ ਜਾਣ ਦੀ ਕਾਹਲ ਸੀ, ਇਸ ਲਈ ਉਹ ਆਪਣੀ ਨੌਕਰਾਣੀ ਨੂੰ ਆਵਾਜ਼ ਦੇ ਰਿਹਾ ਸੀ। ਜਿਵੇਂ ਨੌਕਰਾਣੀ ਨਾਸ਼ਤੇ ਦੀ ਮੇਜ਼ ਤੇ ਕੋਲ ਆਈ, ਉਹਦੇ ਹੱਥੋਂ ਚਾਹ ਦਾ ਕੱਪ ਗਿਰ ਗਿਆ। ਚਾਹ ਦਾ ਕੱਪ ਥਾਣੇਦਾਰ ਦੇ ਕੱਪੜਿਆਂ ਤੇ ਡੁੱਲ ਗਿਆ। ਇਹ ਦੇਖ ਕੇ ਥਾਣੇਦਾਰ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਗੁੱਸੇ ਵਿੱਚ ਉਹਨੇ ਨੌਕਰਾਣੀ ਦੇ ਸਿਰ ਦੇ ਸਾਰੇ ਵਾਲ ਕੱਟ ਦਿੱਤੇ, ਜਿਹਦੇ ਨਾਲ ਉਹ ਵਿਚਾਰੀ ਗੰਜੀ ਹੋ ਗਈ। ਰੋਂਦੀ ਕਰਲਾਂਦੀ ਨੌਕਰਾਣੀ ਜਦੋਂ ਘਰੇ ਪਹੁੰਚੀ ਤਾਂ ਉਹਦਾ ਮੁੰਡਾ ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਕੰਬ ਉੱਠਿਆ। ਉਹਦਾ ਮੁੰਡਾ ਪੰਦਰਾਂ ਸਾਲ ਦਾ ਸੀ ਤੇ ਉਹਦਾ ਨਾਂ ਅਭੈ ਸੀ। ਤਾਂ ਉਹ ਥਾਣੇਦਾਰ ਦੇ ਘਰ ਗਿਆ ਤੇ ਜਾ ਕੇ ਉਹਨਾਂ ਨੂੰ ਕਹਿਣ ਲੱਗਾ ਕਿ ਮੇਰੀ ਮਾਂ ਦੇ ਕੱਟੇ ਹੋਏ ਵਾਲ ਮੈਨੂੰ ਵਾਪਸ ਕਰ ਦਿਓ। ਥਾਣੇਦਾਰ ਮੁੰਡੇ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ, ਪਰ ਫਿਰ ਉਸਨੇ ਆਪਣੇ ਨੌਕਰ ਨੂੰ ਆਰਡਰ ਦਿੱਤਾ ਕਿ ਵਾਲ ਵਾਪਸ ਕਰ ਦਿੱਤੇ ਜਾਣ। ਨੌਕਰ ਨੇ ਕੱਟੇ ਹੋਏ ਵਾਲ ਇੱਕ ਝੋਲੇ ਵਿੱਚ ਰੱਖ ਕੇ ਤੇ ਅਭੈ ਨੂੰ ਦੇ ਦਿੱਤੇ। ਅਭੈ ਨੇ ਉਹ ਵਾਲ ਇੱਕ ਸੰਦੂਕ ਵਿੱਚ ਸੰਭਾਲ ਕੇ ਰੱਖ ਦਿੱਤੇ। ਤਾਂ ਦੋਸਤੋ, ਫਿਰ ਅਭੈ ਨੇ ਉਸ ਵਾਲਾਂ ਨਾਲ ਕੀ ਕੀਤਾ, ਉਸਨੇ ਆਪਦਾ ਬਦਲਾ ਕਿਸ ਤਰ੍ਹਾਂ ਲਿਆ, ਬਣੇ ਰਹੀਓ ਕਹਾਣੀ ਦੇ ਅੰਤ ਤੱਕ। ਦੋਸਤੋ, ਜੇ ਤੁਹਾਨੂੰ ਕਹਾਣੀਆਂ ਪਸੰਦ ਆਉਂਦੀਆਂ ਤਾਂ ਦੋਸਤੋ ਵੀਡੀਓ ਨੂੰ ਲਾਈਕ ਕਰਕੇ ਇਸ ਤੋਂ ਬਾਅਦ ਹਾਈਪ ਵਾਲਾ ਬਟਨ ਸ਼ੋ ਹੋਵੇਗਾ, ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਅਭੈ ਆਪਣੀ ਮਾਂ ਕੋਲ ਆਇਆ ਤੇ ਬੋਲਿਆ, ਮਾਂ, ਮੈਂ ਤੁਹਾਡੇ ਤੋਂ ਇੱਕ ਬੇਨਤੀ ਕਰਨਾ ਚਾਹੁੰਦਾ। ਸੁਮਨ ਆਪਣੇ ਬੇਟੇ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਤੇ ਬੋਲੀ, ਬੋਲ ਪੁੱਤ, ਕੀ ਕਹਿਣਾ ਚਾਹੁੰਦੇ ਹੋ? ਮਾਂ, ਮੇਰੇ ਪੇਪਰ ਨੇੜੇ ਹਨ, ਮੈਂ ਚਾਹੁੰਦਾ ਬਾਪੂ ਜੀ ਤੁਹਾਡੇ ਨਾਲ ਲੜਾਈ ਝਗੜਾ ਬੰਦ ਕਰ ਦੇਣ ਤਾਂ ਕਿ ਘਰ ਦਾ ਮਾਹੌਲ ਠੀਕ ਹੋ ਜਾਵੇ। ਮੈਂ ਆਪਣੇ ਪੇਪਰਾਂ ਦੀ ਚੰਗੀ ਤਿਆਰੀ ਕਰਨਾ ਚਾਹੁੰਦਾ, ਚੰਗੇ ਨੰਬਰਾਂ ਨਾਲ ਪਾਸ ਕਰਨਾ ਚਾਹੁੰਦਾ। ਤੁਸੀਂ ਦੋਵੇਂ ਮੇਰੇ ਮਾਪਿਓ, ਮੇਰੇ ਦਿਲ ਵਿੱਚ ਤੁਹਾਡੇ ਲਈ ਇੱਜ਼ਤ ਹੈ, ਸਤਿਕਾਰ ਹੈ, ਬਾਪੂ ਜੀ ਲਈ ਵੀ। ਬਸ ਮੇਰੀ ਇੰਨੀ ਕੁ ਖੁਆਇਸ਼ ਹੈ, ਘਰ ਵਿੱਚ ਐਦਾਂ ਦਾ ਮਾਹੌਲ ਬਣ ਜਾਵੇ ਜਿਹਦੇ ਨਾਲ ਮੈਂ ਸ਼ਾਂਤੀ ਨਾਲ ਪੜ੍ਹਾਈ ਕਰ ਸਕਾਂ। ਪਰ ਬਾਪੂ ਜੀ ਹਰ ਸਵੇਰੇ ਝਗੜਾ ਕਰਕੇ ਘਰ ਤੋਂ ਨਿਕਲਦੇ ਹਨ, ਫਿਰ ਸ਼ਾਮ ਨੂੰ ਵਾਪਸ ਆ ਕੇ ਤੁਹਾਡੇ ਨਾਲ ਲੜਾਈ ਸ਼ੁਰੂ ਕਰ ਦਿੰਦੇ ਹਨ। ਇਹ ਸੁਣ ਕੇ ਸੁਮਨ ਆਪਣੇ ਪੁੱਤ ਨੂੰ ਕਹਿਣ ਲੱਗੀ, ਰੱਬ ਤੇਰੇ ਬਾਪੂ ਨੂੰ ਸਦਬੁੱਧੀ ਦੇਵੇ। ਇਹ ਸਭ ਤਾਂ ਤੇਰੇ ਜਨਮ ਤੋਂ ਬਹੁਤ ਪਹਿਲਾਂ ਤੋਂ ਚੱਲਿਆ ਆ ਰਿਹਾ ਹੈ। ਜਦੋਂ ਤੋਂ ਮੈਂ ਇਸ ਘਰ ਵਿੱਚ ਆਈ ਹਾਂ ਉਦੋਂ ਤੋਂ ਇਹੀ ਹਾਲ ਹੈ। ਤੇਰਾ ਬਾਪੂ ਜੀ ਹਮੇਸ਼ਾ ਮੇਰੇ ਨਾਲ ਲੜਾਈ ਝਗੜਾ ਕਰਦਾ ਹੈ। ਖੈਰ, ਤੈਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਤੇਰੀ ਖਾਤਰ ਮੈਂ ਕਿਸੇ ਵੀ ਹੱਦ ਤੱਕ ਜਾ ਸਕਦੀ ਹਾਂ। ਅੱਜ ਜਦੋਂ ਤੇਰੇ ਬਾਪੂ ਜੀ ਘਰ ਆਉਣਗੇ ਤਾਂ ਉਹਨਾਂ ਨਾਲ ਗੱਲ ਕਰਾਂਗੀ, ਮੈਂ ਉਹਨਾਂ ਨੂੰ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰਾਂਗੀ। ਅਭੈ ਮਾਂ ਦੀ ਇਹ ਗੱਲ ਸੁਣ ਕੇ ਚਿੰਤਤ ਹੋ ਗਿਆ ਤੇ ਕਹਿਣ ਲੱਗਾ, ਜੇਕਰ ਬਾਪੂ ਜੀ ਨੇ ਤੁਹਾਡੇ ਨਾਲ ਫਿਰ ਲੜਾਈ ਕੀਤੀ, ਤੁਹਾਨੂੰ ਮਾਰਿਆ ਤਾਂ? ਤਾਂ ਮਾਂ ਨੇ ਕਿਹਾ, ਆਪਣੇ ਬੇਟੇ ਨੂੰ ਤਸੱਲੀ ਦਿੱਤੀ, ਐਦਾਂ ਕੁਝ ਨਹੀਂ ਹੋਵੇਗਾ, ਮੈਂ ਉਹਨਾਂ ਨਾਲ ਲੜਾਈ ਨਹੀਂ ਕਰਨਾ ਚਾਹੁੰਦੀ, ਬਸ ਉਹਨਾਂ ਨੂੰ ਸਮਝਾਉਣਾ ਚਾਹੁੰਦੀ ਹਾਂ। ਉਮੀਦ ਆ ਉਹ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਨਗੇ। ਪਰ ਉਹ ਆਪਣੇ ਬੇਟੇ ਤੋਂ ਇਹ ਲੁਕੋ ਰਹੀ ਸੀ ਕਿ ਉਹਦਾ ਬਾਪੂ ਕੀ ਕੰਮ ਕਰਦਾ ਹੈ, ਉਹ ਸਵੇਰ ਤੋਂ ਸ਼ਾਮ ਤੱਕ ਕਿੱਥੇ ਰਹਿੰਦਾ ਹੈ। ਹਾਲਾਂਕਿ ਇੱਕ ਵਾਰ ਅਭੈ ਨੇ ਆਪਣੀ ਮਾਂ ਤੋਂ ਪੁੱਛਿਆ ਵੀ ਸੀ, ਬਾਪੂ ਜੀ ਕੀ ਕੰਮ ਕਰਦੇ ਹਨ, ਮੈਂ ਤਾਂ ਉਹਨਾਂ ਦੇ ਕੰਮ ਬਾਰੇ ਕੁਝ ਨਹੀਂ ਜਾਣਦਾ।
ਮਾਂ ਨੇ ਆਪਣੇ ਪੁੱਤ ਨੂੰ ਝੂਠ ਬੋਲਿਆ ਕਿ ਤੇਰਾ ਬਾਪੂ ਇੱਕ ਫੈਕਟਰੀ 'ਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ। ਇਹ ਸੱਚ ਵੀ ਸੀ ਕਿ ਉਹਦਾ ਬਾਪੂ ਇੱਕ ਫੈਕਟਰੀ ਵਿੱਚ ਨੌਕਰੀ ਕਰਦਾ ਸੀ। ਕੁਝ ਸਮਾਂ ਪਹਿਲਾਂ ਉਹ ਉੱਥੇ ਚੌਕੀਦਾਰ ਦਾ ਕੰਮ ਕਰਦਾ ਸੀ, ਪਰ ਚੋਰੀ ਕਰਦੇ ਹੋਏ ਫੜੇ ਜਾਣ ਤੋਂ ਬਾਅਦ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਸੁਮਨ ਜਾਣਦੀ ਸੀ ਉਹਦਾ ਪਤੀ ਦੀ ਨੌਕਰੀ ਇਸ ਘਰ ਲਈ ਕਿੰਨੀ ਅਹਿਮ ਹੈ, ਖਾਸ ਕਰਕੇ ਉਹਨਾਂ ਦੇ ਪੁੱਤ ਦੀ ਪੜ੍ਹਾਈ ਲਈ ਕਿੰਨੇ ਪੈਸੇ ਜ਼ਰੂਰੀ ਹਨ। ਇਸੇ ਵਾਸਤੇ ਉਹ ਆਪਣੇ ਪੁੱਤ ਦੀ ਖਾਤਰ ਸੇਠ ਸਾਹਿਬ ਦੇ ਘਰੇ ਗਈ। ਉਹਨਾਂ ਤੋਂ ਬੇਨਤੀ ਕੀਤੀ ਇੱਕ ਵਾਰ ਉਹਦੇ ਪਤੀ ਨੂੰ ਦੁਬਾਰਾ ਮੌਕਾ ਦੇ ਦਿੱਤਾ ਜਾਵੇ। ਉਹਨੇ ਕਿਹਾ ਉਹਦਾ ਪਤੀ ਦੁਬਾਰਾ ਐਦਾਂ ਦੀ ਗਲਤੀ ਨਹੀਂ ਕਰੇਗਾ, ਉਹਦੀ ਨੌਕਰੀ ਬਹਾਲ ਕਰ ਦਿੱਤੀ ਜਾਵੇ। ਪਰ ਸੇਠ ਸਾਹਿਬ ਗੁੱਸੇ ਵਿੱਚ ਬੋਲੇ, ਜੇਕਰ ਤੈਨੂੰ ਆਪ ਨੌਕਰੀ ਕਰਨੀ ਹੈ ਤਾਂ ਤੂੰ ਆ ਸਕਦੀ ਹੈ, ਪਰ ਮੈਂ ਉਸ ਮਨਹੂਸ ਨੂੰ ਦੁਬਾਰਾ ਨੌਕਰੀ ਤੇ ਨਹੀਂ ਰੱਖਾਂਗਾ। ਇਹ ਬਹੁਤ ਖਤਰੇ ਦੀ ਗੱਲ ਹੈ। ਉਹ ਰਾਤ ਦੇ ਹਨੇਰੇ ਵਿੱਚ ਫੈਕਟਰੀ ਤੋਂ ਮਾਲ ਚੋਰੀ ਕਰਦੇ ਹੋਏ ਫੜਿਆ ਗਿਆ ਸੀ। ਜੇ ਸੀਸੀਟੀਵੀ ਕੈਮਰੇ ਨਾ ਹੁੰਦੇ ਤਾਂ ਉਸਦੇ ਚੋਰੀ ਕਰਨ ਦੀ ਰਿਕਾਰਡਿੰਗ ਨਾ ਹੁੰਦੀ ਤਾਂ ਅਸੀਂ ਹੁਣ ਤੱਕ ਚੋਰ ਨੂੰ ਫੜਨ ਵਿੱਚ ਕਾਮਯਾਬ ਹੀ ਨਾ ਹੋ ਪਾਉਂਦੇ। ਸੁਮਨ ਬਹੁਤ ਪਰੇਸ਼ਾਨ ਸੀ। ਉਹ ਸਿਲਾਈ ਕਰਕੇ ਘਰ ਦਾ ਖਰਚ ਚਲਾ ਰਹੀ ਸੀ, ਪਰ ਹੁਣ ਉਸਦੇ ਪਤੀ ਦੀ ਨੌਕਰੀ ਵੀ ਖਤਮ ਹੋ ਚੁੱਕੀ ਸੀ। ਉਹਦੀ ਪਰੇਸ਼ਾਨੀ ਹੋਰ ਵੱਧ ਗਈ ਸੀ। ਉਸਨੇ ਆਪਣੇ ਪਤੀ ਰਮੇਸ਼ ਨੂੰ ਕਿਹਾ, ਜੇਕਰ ਮੇਰਾ ਨਹੀਂ ਤਾਂ ਘੱਟੋ ਘੱਟ ਆਪਣੇ ਪੁੱਤ ਦਾ ਹੀ ਖਿਆਲ ਕਰ ਲਓ। ਉਹ ਸਾਡਾ ਕੱਲਾ ਕੇਰਾ ਮੁੰਡਾ ਹੈ। ਉਹ ਸਾਡੇ ਘਰ ਦੀ ਹਾਲਤ ਤੋਂ ਚੰਗੀ ਤਰ੍ਹਾਂ ਵਾਕਿਫ ਹੈ। ਉਹ ਪੜ੍ਹਨਾ ਚਾਹੁੰਦਾ ਹੈ, ਸਾਡੇ ਲਈ ਕੁਝ ਕਰਨਾ ਚਾਹੁੰਦਾ ਹੈ। ਰਮੇਸ਼ ਨੇ ਆਪਣੀ ਘਰਵਾਲੀ ਦੀਆਂ ਤਿੱਖੀਆਂ ਗੱਲਾਂ ਸੁਣੀਆਂ ਤੇ ਕਿਹਾ, ਮੈਂ ਕਦੋਂ ਤੇਰੇ ਪੁੱਤ ਨੂੰ ਹੱਥ ਬੰਨ੍ਹ ਦਿੱਤੇ? ਉਹ ਪੜ੍ਹ ਨਹੀਂ ਸਕਦਾ। ਮੈਂ ਮੰਨਦਾ ਮੇਰੇ ਤੋਂ ਗਲਤੀ ਹੋਈ, ਪਰ ਹੁਣ ਤਾਂ ਉਹ ਮੈਨੂੰ ਦੁਬਾਰਾ ਨੌਕਰੀ ਤੋਂ ਰੱਖ ਹੀ ਨਹੀਂ ਸਕਦੇ। ਮੈਂ ਕਿਸੇ ਦੂਜੀ ਨੌਕਰੀ ਦੀ ਭਾਲ ਕਰਾਂਗਾ। ਸੁਮਨ ਗੁੱਸੇ ਵਿੱਚ ਰੌਲਾ ਪਾਉਂਦੇ ਹੋਏ ਬੋਲੀ, ਗੱਲ ਸਿਰਫ ਨੌਕਰੀ ਦੀ ਨਹੀਂ ਹੈ, ਉਹ ਤਾਂ ਦੁਬਾਰਾ ਵੀ ਮਿਲ ਸਕਦੀ ਹੈ, ਪਰ ਸਮੱਸਿਆ ਹੈ ਤੁਹਾਡਾ ਕਿਰਦਾਰ ਚੰਗਾ ਨਹੀਂ ਹੈ। ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਉੱਥੇ ਕੋਈ ਨਾ ਕੋਈ ਐਦਾਂ ਦੀ ਗੜਬੜ ਜ਼ਰੂਰ ਹੋ ਜਾਂਦੀ ਹੈ ਜਿਹਦੇ ਕਰਕੇ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ। ਤੁਹਾਨੂੰ ਬੇਈਮਾਨੀ ਕਾਰਨ ਫੈਕਟਰੀ ਤੋਂ ਕੱਢਿਆ ਗਿਆ। ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਸ਼ਾਪਿੰਗ ਮਾਲ ਵਿੱਚ ਨੌਕਰੀ ਕਰਦੇ ਸੀ, ਪਰ ਉੱਥੋਂ ਵੀ ਕੱਢ ਦਿੱਤੇ ਗਏ। ਫਿਰ ਤੁਸੀਂ ਇੱਕ ਪ੍ਰਾਈਵੇਟ ਸਕੂਲ ਵਿੱਚ ਚੌਕੀਦਾਰ ਦੀ ਨੌਕਰੀ ਕੀਤੀ, ਪਰ ਉੱਥੇ ਵੀ ਜ਼ਿਆਦਾ ਦਿਨ ਟਿਕੇ ਨਾ ਰਹਿ ਸਕੇ। ਲੋਕਾਂ ਦੀਆਂ ਸ਼ਿਕਾਇਤਾਂ ਇੰਨੀਆਂ ਵੱਧ ਗਈਆਂ ਕਿ ਪ੍ਰਿੰਸੀਪਲ ਨੇ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਫੈਕਟਰੀ ਦੀ ਨੌਕਰੀ ਵੀ ਚਲੀ ਗਈ। ਮੈਂ ਸਿਰਫ ਤੁਹਾਡੇ ਤੋਂ ਇੰਨੀ ਗੁਜ਼ਾਰਿਸ਼ ਕਰਦੀ ਹਾਂ ਕਿ ਇਮਾਨਦਾਰੀ ਨਾਲ ਮਿਹਨਤ ਕਰੋ, ਹਲਾਲ ਦੀ ਕਮਾਈ ਖਾਓ। ਆਪਣੇ ਬੇਟੇ ਦੀ ਖਾਤਰ ਹੁਣ ਇਹ ਸਭ ਛੱਡ ਦਿਓ। ਅਭੈ ਹੁਣ ਤੁਹਾਡੇ ਤੋਂ ਅਣਜਾਣ ਹੈ, ਉਹਨੂੰ ਨਹੀਂ ਪਤਾ ਕਿ ਉਸਦਾ ਬਾਪੂ ਕੀ ਕੀ ਕਾਰੇ ਕਰਦਾ ਹੈ। ਵਿਆਹਿਆ ਹੋਣ ਦੇ ਬਾਵਜੂਦ ਵੀ ਉਹ ਦੂਜੀਆਂ ਔਰਤਾਂ ਨਾਲ ਸੰਬੰਧ ਰੱਖਦਾ ਹੈ। ਤੁਸੀਂ ਨਸ਼ਾ ਕਰਦੇ ਹੋ, ਪਰ ਇਹ ਗੱਲਾਂ ਕਦੋਂ ਤੱਕ ਲੁਕੀਆਂ ਰਹਿਣਗੀਆਂ? ਜਦੋਂ ਵੀ ਉਸ ਨੂੰ ਤੁਹਾਡੀ ਸੱਚਾਈ ਪਤਾ ਲੱਗੇਗੀ, ਜੋ ਥੋੜ੍ਹੀ ਬਹੁਤ ਇੱਜ਼ਤ ਹੈ ਉਹਦੇ ਦਿਲ ਵਿੱਚ ਤੁਹਾਡੇ ਲਈ, ਉਹ ਵੀ ਹਮੇਸ਼ਾ ਲਈ ਖਤਮ ਹੋ ਜਾਵੇਗੀ। ਰਮੇਸ਼ ਨੇ ਜਦੋਂ ਆਪਣੀ ਘਰਵਾਲੀ ਦੇ ਮੂੰਹੋਂ ਇਹ ਅਲਫਾਜ਼ ਸੁਣੇ ਤਾਂ ਉਸਨੇ ਉਸ ਨੂੰ ਵਾਲਾਂ ਤੋਂ ਫੜ ਲਿਆ ਤੇ ਕਿਹਾ, ਮੇਰੇ ਨਾਲ ਜ਼ਬਾਨ ਚਲਾਉਣ ਦੀ ਬਿਲਕੁਲ ਲੋੜ ਨਹੀਂ ਹੈ। ਇਸ ਘਰ ਅਤੇ ਤੇ ਤੁਸੀਂ ਲੋਕਾਂ ਲਈ ਮੈਂ ਬਹੁਤ ਕੰਮ ਕੀਤਾ, ਹੁਣ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਹੁਣ ਨੌਕਰੀ ਤੂੰ ਕਰੇਂਗੀ, ਤੂੰ ਨੌਕਰੀ ਦੀ ਭਾਲ ਕਰੇਂਗੀ, ਮੈਂ ਇਸ ਦਾ ਬੰਦੋਬਸਤ ਕਰਾਂਗਾ। ਤੂੰ ਵੀ ਦੇਖਣਾ ਘਰੋਂ ਬਾਹਰ ਜਾ ਕੇ ਕੰਮ ਕਿਵੇਂ ਕਰਨਾ ਪੈਂਦਾ ਹੈ, ਲੋਕਾਂ ਦਾ ਰਵੱਈਆ ਤੇਰੇ ਨਾਲ ਕਿਵੇਂ ਦਾ ਹੋਵੇਗਾ। ਘਰ ਵਿੱਚ ਜ਼ੁਬਾਨ ਚਲਾਉਣਾ ਸਭ ਤੋਂ ਸੌਖਾ ਕੰਮ ਹੈ ਜੋ ਮੈਂ ਵੀ ਕਰ ਸਕਦਾ। ਸੁਮਨ ਆਪਣੇ ਪਤੀ ਦੀਆਂ ਇਹ ਗੱਲਾਂ ਸੁਣ ਕੇ ਮਾਯੂਸ ਹੋ ਗਈ। ਉਹਨੂੰ ਪਤਾ ਸੀ ਰਮੇਸ਼ ਭਟਕ ਚੁੱਕਾ ਹੈ। ਉਹ ਹਕੀਕਤ ਜਾਣਦਾ ਵੀ ਸੀ, ਪਰ ਆਪਣੀ ਜਿੱਦ ਵਿੱਚ ਉਸਨੇ ਕਦੇ ਆਪਣੀ ਘਰਵਾਲੀ ਦੀ ਗੱਲ ਨਾ ਮੰਨੀ। ਹਮੇਸ਼ਾ ਉਹ ਆਪਣੀ ਘਰਵਾਲੀ ਨੂੰ ਗਲਤ ਠਹਿਰਾਉਂਦਾ। ਸੁਮਨ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਉਹਦਾ ਰਮੇਸ਼ ਨਾਲ ਵਿਆਹ ਹੋਇਆ ਸੀ। ਉਸ ਨੂੰ ਆਪਣੇ ਬਾਪੂ ਦੀ ਯਾਦ ਆ ਰਹੀ ਸੀ, ਜਿਹਨੇ ਪੈਸਿਆਂ ਦੇ ਲਾਲਚ ਵਿੱਚ ਆਪਣੀ ਕੁੜੀ ਸੁਮਨ ਦਾ ਵਿਆਹ ਇੱਕ ਨਸ਼ੇੜੀ ਨਾਲ ਕਰ ਦਿੱਤਾ ਸੀ। ਸੁਮਨ ਰਮੇਸ਼ ਬਾਰੇ ਸਭ ਕੁਝ ਨਹੀਂ ਜਾਣਦੀ ਸੀ। ਉਸ ਨੂੰ ਬਸ ਇੰਨਾ ਸੁਣਿਆ ਸੀ ਰਮੇਸ਼ ਨਸ਼ਾ ਕਰਦਾ ਹੈ, ਇਸ ਤੋਂ ਇਲਾਵਾ ਕਈ ਗੈਰ ਕਾਨੂੰਨੀ ਕੰਮਾਂ ਵਿੱਚ ਵੀ ਸ਼ਾਮਿਲ ਹੈ। ਰਮੇਸ਼ ਕਈ ਵਾਰ ਜੇਲ੍ਹ ਜਾ ਚੁੱਕਿਆ ਸੀ, ਪਰ ਹਰ ਵਾਰ ਆਜ਼ਾਦ ਹੋ ਕੇ ਵਾਪਸ ਆ ਜਾਂਦਾ, ਕਿਉਂਕਿ ਉਹਦੇ ਗੈਂਗ ਦੇ ਲੋਕ ਉਹਨੂੰ ਛੁਡਾ ਦਿੰਦੇ ਸੀ। ਇਹ ਸਿਲਸਿਲਾ ਲੰਬੇ ਟਾਈਮ ਤੋਂ ਚੱਲ ਰਿਹਾ ਸੀ। ਉਹ ਜੇਲ੍ਹ ਵਿੱਚ ਇੱਕ ਜਾਂ ਦੋ ਰਾਤਾਂ ਗੁਜ਼ਾਰ ਕੇ ਵਾਪਸ ਆ ਜਾਂਦਾ ਸੀ। ਹੁਣ ਤਾਂ ਉਹ ਜੇਲ੍ਹ ਦਾ ਆਦੀ ਹੋ ਚੁੱਕਿਆ ਸੀ। ਉਹਦੇ ਮੁਤਾਬਕ ਜੇਲ੍ਹ ਹੀ ਉਸਦਾ ਦੂਜਾ ਘਰ ਸੀ। ਸੁਮਨ ਘਰ ਵਿੱਚ ਇਕੱਲੀ ਬੈਠੀ ਸੀ ਜਦੋਂ ਉਹਦਾ ਭਾਈ ਉਸ ਨੂੰ ਮਿਲਣ ਆਇਆ। ਜਿਵੇਂ ਉਸਨੇ ਆਪਣੇ ਭਾਈ ਨੂੰ ਦੇਖਿਆ, ਉਹ ਤੁਰੰਤ ਖੜੀ ਹੋ ਗਈ, ਪਰ ਉਹਦੇ ਚਿਹਰੇ ਤੇ ਤੇਵਰ ਅਜੀਬ ਸੀ। ਸੁਮਨ ਨੇ ਆਪਣੇ ਭਾਈ ਤੋਂ ਪੁੱਛਿਆ, ਭਾਈ ਖੈਰੀਅਤ ਤਾਂ ਹੈ, ਕੀ ਹੋਇਆ? ਇਹ ਸੁਣ ਕੇ ਉਹ ਕਹਿਣ ਲੱਗਾ, ਅਜੀਬ ਤਰ੍ਹਾਂ ਦੀ ਔਰਤ ਹੈ ਤੂੰ, ਮੈਂ ਤੇਰੇ ਵਰਗੀ ਕੋਈ ਹੋਰ ਔਰਤ ਨਹੀਂ ਵੇਖੀ। ਮਹੱਲੇ ਵਾਲੇ ਰਮੇਸ਼ ਬਾਰੇ ਅਜੀਬੋ ਗਰੀਬ ਗੱਲਾਂ ਕਰਦੇ ਹਨ, ਇਸ ਲਈ ਮੈਂ ਖੁਦ ਵੀ ਉਸ ਤੋਂ ਵਾਕਿਫ ਹਾਂ। ਮੈਂ ਤਾਂ ਤੈਨੂੰ ਇਹ ਕਹਿ ਰਿਹਾ ਕਿ ਜੇਕਰ ਤੂੰ ਚਾਹੇ ਤਾਂ ਉਸ ਸ਼ਖਸ ਤੋਂ ਅਲੱਗ ਹੋ ਸਕਦੀ ਹੈ, ਪਰ ਤੂੰ ਹਮੇਸ਼ਾ ਆਹੀ ਕਹਿੰਦੀ ਹੈ ਅਭੇ ਦੀ ਵਜ੍ਹਾ ਨਾਲ ਤੂੰ ਇਦਾਂ ਦੇ ਸ਼ਖਸ ਨਾਲ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਹੈ। ਸੁਮਨ ਨੇ ਕਿਹਾ, ਮੈਂ ਮਜਬੂਰ ਹਾਂ, ਮੈਂ ਅਭੇ ਨੂੰ ਬੇਘਰ ਨਹੀਂ ਕਰਨਾ ਚਾਹੁੰਦੀ। ਉਸ ਤੇ ਦੀਪਕ ਨੇ ਕਿਹਾ, ਨਸ਼ਾ ਕਰਨ ਤੋਂ ਇਲਾਵਾ ਦੂਜੀਆਂ ਔਰਤਾਂ ਨਾਲ ਉਹਦੇ ਨਾਜਾਇਜ਼ ਤਾਲੁਕਾਤ ਹਨ, ਇਹ ਗੱਲ ਮੈਂ ਜਾਣਦਾ। ਮੈਨੂੰ ਇਸ ਤੇ ਯਕੀਨ ਨਹੀਂ ਸੀ, ਪਰ ਮੇਰਾ ਦੋਸਤ ਖੁਦ ਮੈਨੂੰ ਉਸ ਜਗ੍ਹਾ ਤੇ ਲੈ ਗਿਆ ਜਿੱਥੇ ਸ਼ਰਾਬ ਨੋਸ਼ੀ ਹੋ ਰਹੀ ਸੀ। ਮੈਂ ਆਪਣੀਆਂ ਅੱਖਾਂ ਨਾਲ ਰਮੇਸ਼ ਨੂੰ ਉੱਥੇ ਵੇਖਿਆ। ਮੈਂ ਉੱਥੇ ਤਮਾਸ਼ਾ ਨਹੀਂ ਕਰਨਾ ਚਾਹੁੰਦਾ ਸੀ, ਪਰ ਸੱਚ ਕਹਾਂ ਤਾਂ ਮੇਰੇ ਦਿਲ ਵਿੱਚ ਆਇਆ ਮੈਂ ਉਸ ਨੂੰ ਜਾਨ ਤੋਂ ਮਾਰ ਦਿਆਂ, ਪਰ ਤੇਰੇ ਤੇ ਅਭੈ ਕਰਕੇ ਮੈਂ ਚੁੱਪ ਰਿਹਾ। ਸਬਰ ਦਾ ਘੁੱਟ ਪੀ ਕੇ ਉੱਥੋਂ ਚਲਾ ਆਇਆ। ਰਮੇਸ਼ ਨੇ ਮੈਨੂੰ ਉੱਥੇ ਦੇਖ ਲਿਆ ਸੀ, ਪਰ ਉਹਦੀਆਂ ਅੱਖਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਸੀ। ਉਹ ਪੂਰੀ ਤਰ੍ਹਾਂ ਢੀਠ ਬਣ ਚੁੱਕਿਆ ਹੈ। ਮੈਂ ਤੈਨੂੰ ਲੈਣ ਆਇਆ, ਤੂੰ ਮੇਰੇ ਨਾਲ ਚੱਲ। ਦੋ ਟਾਈਮ ਦੀ ਰੋਟੀ ਤੇਰੇ ਲਈ ਇੰਨੀ ਵੱਡੀ ਚੀਜ਼ ਨਹੀਂ ਹੈ। ਮੈਂ ਤੈਨੂੰ ਤੇ ਅਭੈ ਨੂੰ ਆਪਣੇ ਉੱਪਰ ਬੋਝ ਸਮਝਾਂ। ਸੁਮਨ ਆਪਣੇ ਭਾਈ ਦੀ ਇਹ ਗੱਲ ਸੁਣ ਕੇ ਚੁੱਪ ਹੋ ਗਈ। ਥੋੜੀ ਦੇਰ ਬਾਅਦ ਉਸਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, ਭਾਈ ਤੁਸੀਂ ਜਿਵੇਂ ਮੁਨਾਸਿਬ ਸਮਝੋ, ਤੁਸੀਂ ਜਿਵੇਂ ਕਹੋ, ਮੈਨੂੰ ਤੁਹਾਡੇ ਨਾਲ ਜਾਣ ਤੋਂ ਕੋਈ ਇਤਰਾਜ਼ ਨਹੀਂ, ਬਸ ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਪਰ ਉਹਦਾ ਭਾਈ ਕਹਿ ਰਿਹਾ ਸੀ, ਜੇਕਰ ਤੂੰ ਮੇਰੇ ਨਾਲ ਨਾ ਆਈ ਤਾਂ ਮੈਂ ਤੈਨੂੰ ਕਦੇ ਨਹੀਂ ਬੁਲਾਵਾਂਗਾ, ਮੈਂ ਨਾਰਾਜ਼ ਹੋ ਜਾਵਾਂਗਾ ਤੇ ਦੁਬਾਰਾ ਕਦੇ ਤੈਨੂੰ ਮਿਲਣ ਨਹੀਂ ਆਵਾਂਗਾ। ਸੁਮਨ ਨੇ ਆਪਣੇ ਭਾਈ ਲਈ ਚਾਹ ਬਣਾਈ ਤੇ ਬੋਲੀ, ਅਭੈ ਸਕੂਲ ਗਿਆ, ਜਿਵੇਂ ਉਹ ਵਾਪਸ ਆਵੇਗਾ ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ। ਸੱਚ ਕਹਾਂ ਤਾਂ ਮੈਂ ਆਪਣੇ ਪਤੀ ਦੇ ਕਿਰਦਾਰ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਮੈਂ ਜਾਣਦੀ ਹਾਂ ਉਹ ਕਿਹੜੇ ਕੰਮਾਂ ਵਿੱਚ ਬੀਜੀ ਰਹਿੰਦਾ ਹੈ, ਪਰ ਮੈਂ ਸਬਰ ਦਾ ਘੁੱਟ ਪੀ ਲਿਆ, ਇਹ ਸੋਚ ਕੇ ਅਭੈ ਹੁਣ ਵੀ ਪੜ੍ਹ ਰਿਹਾ ਹੈ, ਕੱਲ੍ਹ ਨੂੰ ਵੱਡਾ ਹੋਵੇਗਾ ਤਾਂ ਮੇਰਾ ਸਹਾਰਾ ਬਣੇਗਾ, ਆਪਣੇ ਬਾਪ ਨੂੰ ਵੀ ਸਮਝਾਵੇਗਾ। ਅਭੈ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਇਸ ਲਈ ਮੈਂ ਉਹਦੀ ਪੜ੍ਹਾਈ ਲਈ ਦਿਨ ਰਾਤ ਮਿਹਨਤ ਕਰ ਰਹੀ ਹਾਂ। ਅਭੈ ਜਿਵੇਂ ਹੀ ਸਕੂਲ ਤੋਂ ਵਾਪਸ ਆਇਆ, ਉਸਨੇ ਦੇਖਿਆ ਕਿ ਮਾਮਾ ਘਰੇ ਆਏ ਹੋਏ ਨੇ। ਉਸਨੇ ਆਪਣੇ ਮਾਮੇ ਨੂੰ ਸਤਿ ਸ੍ਰੀ ਅਕਾਲ ਕੀਤੀ, ਜਿਸ ਤੋਂ ਬਾਅਦ ਮਾਮੇ ਨੇ ਕਿਹਾ, ਪੁੱਤ ਚਲੋ ਸਾਡੇ ਘਰ ਚੱਲਦੇ ਹਾਂ। ਅਭੈ ਕਦੇ ਆਪਣੀ ਮਾਂ ਵੱਲ ਵੇਖਦਾ ਹੈ ਤੇ ਕਦੇ ਆਪਣੇ ਮਾਮੇ ਵੱਲ। ਫਿਰ ਮਾਂ ਨੂੰ ਪੁੱਛਣ ਲੱਗਦਾ ਹੈ, ਅਸੀਂ ਕਿਉਂ ਜਾ ਰਹੇ ਹਾਂ? ਇਸ ਤੋਂ ਉਹਦੀ ਮਾਂ ਆਪਣੇ ਬੇਟੇ ਨੂੰ ਝੂਠ ਬੋਲਦੀ ਹੈ, ਮਾਮਾ ਦੇ ਪਿੰਡ ਵਿੱਚ ਇੱਕ ਵਿਆਹ ਹੈ, ਸਾਡੇ ਰਿਸ਼ਤੇਦਾਰਾਂ ਨੂੰ ਵੀ ਉੱਥੇ ਜਾਣਾ ਹੈ, ਸਾਨੂੰ ਵੀ ਇਸ ਵਿਆਹ ਵਿੱਚ ਸ਼ਾਮਿਲ ਹੋਣਾ ਹੈ, ਇਸ ਲਈ ਅਸੀਂ ਜਾ ਰਹੇ ਹਾਂ। ਅਭੈ ਨੂੰ ਹੁਣ ਆਪਣੇ ਬਾਪੂ ਦੀ ਫਿਕਰ ਸੀ। ਉਹ ਆਪਣੀ ਮਾਂ ਨੂੰ ਕਹਿਣ ਲੱਗਾ, ਬਾਪੂ ਜੀ ਦਾ ਕੀ ਹੋਏਗਾ, ਉਹਨਾਂ ਨੂੰ ਖਾਣਾ ਕੌਣ ਦੇਵੇਗਾ? ਇਸ ਤੇ ਉਹਦੀ ਮਾਂ ਨੇ ਕਿਹਾ, ਤੇਰਾ ਬਾਪੂ ਹੋਟਲ ਤੋਂ ਖਾਣਾ ਖਾ ਲਵੇਗਾ, ਉਹਨਾਂ ਕੋਲ ਪੈਸੇ ਵੀ ਹੈ, ਤੈਨੂੰ ਉਹਨਾਂ ਦੀ ਵਜ੍ਹਾ ਨਾਲ ਪਰੇਸ਼ਾਨ ਹੋਣ ਦੀ ਲੋੜ ਨਹੀਂ। ਵੈਸੇ ਵੀ ਉਹ ਘਰ ਤੋਂ ਘੱਟ ਹੈ ਤੇ ਬਾਹਰ ਜ਼ਿਆਦਾ ਖਾਂਦਾ ਹੈ। ਦੀਪਕ ਆਪਣੀ ਭੈਣ ਤੇ ਭਾਣਜੇ ਨੂੰ ਆਪਣੇ ਨਾਲ ਲੈ ਗਿਆ। ਜਿਵੇਂ ਉਸਦੀ ਘਰਵਾਲੀ ਨੇ ਆਪਣੀ ਨਣਦ ਤੇ ਭਾਣਜੇ ਨੂੰ ਵੇਖਿਆ, ਉਸਨੇ ਆਪਣੇ ਪਤੀ ਨੂੰ ਇਕੱਲੇ ਵਿੱਚ ਕਿਹਾ, ਤੁਸੀਂ ਇਹ ਕੀ ਕੀਤਾ? ਮੈਂ ਤਾਂ ਤੁਹਾਨੂੰ ਸਮਝਦਾਰ ਸਮਝਦੀ ਸੀ, ਪਰ ਤੁਸੀਂ ਤਾਂ ਬਿਲਕੁਲ ਬੇਵਕੂਫ ਨਿਕਲੇ। ਪਤੀ ਨੇ ਪੁੱਛਿਆ, ਐਦਾਂ ਕਿਉਂ ਕਹਿ ਰਹੀ ਹੈ? ਤਾਂ ਉਸਦੀ ਘਰਵਾਲੀ ਬੋਲੀ, ਕੀ ਤੁਸੀਂ ਸਾਡੇ ਹਾਲਾਤ ਤੋਂ ਜਾਣਦੇ ਨਹੀਂ ਹੈ? ਅਸੀਂ ਮਾਂ ਬੇਟੇ ਦੀ ਪਰਵਰਿਸ਼ ਕਿਵੇਂ ਕਰ ਸਕਦੇ ਹਾਂ? ਇਸ ਤੇ ਦੀਪਕ ਨੇ ਗੁੱਸੇ ਵਿੱਚ ਕਿਹਾ, ਬਕਵਾਸ ਬੰਦ ਕਰ, ਅੱਗੇ ਤੋਂ ਮੇਰੇ ਨਾਲ ਜ਼ੁਬਾਨ ਚਲਾਉਣ ਦੀ ਕੋਈ ਲੋੜ ਨਹੀਂ ਹੈ। ਜੇਕਰ ਮੇਰੀ ਭੈਣ ਦਾ ਮੇਰੇ ਘਰ ਵਿੱਚ ਰਹਿਣਾ ਤੈਨੂੰ ਪਸੰਦ ਨਹੀਂ ਹੈ, ਇਹ ਗੱਲ ਤੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ, ਤੂੰ ਤਾਂ ਤੂੰ ਇੱਥੋਂ ਆਪਦੇ ਭਾਈ ਦੇ ਘਰੇ ਜਾ ਸਕਦੀ ਹੈ, ਮੈਂ ਵੀ ਤੈਨੂੰ ਇੱਥੇ ਬਰਦਾਸ਼ਤ ਨਹੀਂ ਕਰਾਂਗਾ। ਦੀਪਕ ਦੇ ਤੇਵਰ ਦੇਖ ਕੇ ਉਹਦੀ ਘਰਵਾਲੀ ਚੁੱਪ ਹੋ ਗਈ, ਪਰ ਮਨ ਹੀ ਮਨ ਵਿੱਚ ਉਹ ਸੁਮਨ ਤੋਂ ਸੜ ਰਹੀ ਸੀ। ਉਸਨੇ ਨਾ ਤਾਂ ਸੁਮਨ ਨਾਲ ਕੋਈ ਗੱਲ ਕੀਤੀ, ਨਾ ਹੀ ਉਹਦੇ ਮੁੰਡੇ ਨਾਲ। ਉਹ ਉਹਨਾਂ ਨੂੰ ਬਹੁਤ ਸਮਝਦੀ ਸੀ। ਉਹਨਾਂ ਦੇ ਆਉਣ ਤੋਂ ਬਾਅਦ ਇਹ ਸੋਚਣ ਲੱਗੀ, ਕਿਸ ਤਰ੍ਹਾਂ ਮਾਂ ਪੁੱਤ ਨੂੰ ਘਰੋਂ ਕੱਢਿਆ ਜਾਵੇ। ਉਧਰੋਂ ਜਦੋਂ ਰਮੇਸ਼ ਘਰੇ ਪਹੁੰਚਿਆ ਤਾਂ ਉਹਨੇ ਵੇਖਿਆ ਸੁਮਨ ਤੇ ਉਹਦਾ ਮੁੰਡਾ ਘਰ ਵਿੱਚ ਨਹੀਂ ਸੀ। ਉਹ ਕਾਫੀ ਦੇਰ ਤੱਕ ਇੰਤਜ਼ਾਰ ਕਰਦਾ ਰਿਹਾ, ਇਹ ਸੋਚਦੇ ਹੋਏ ਕਿ ਉਸਦੀ ਘਰਵਾਲੀ ਬਾਜ਼ਾਰ ਗਈ ਹੋਣੀ ਕੋਈ ਸਮਾਨ ਲੈਣ, ਪੁੱਤ ਵੀ ਉਹਦੇ ਨਾਲ ਹੀ ਗਿਆ ਹੋਣਾ। ਪਰ ਜਦੋਂ ਵਾਹਵਾ ਦੇਰ ਹੋ ਗਈ, ਮਾਂ ਪੁੱਤ ਘਰੇ ਵਾਪਸ ਨਾ ਆਏ, ਤਾਂ ਆਪਣੇ ਗੁਆਂਢੀ ਦੇ ਘਰ ਗਿਆ। ਉਹਨੇ ਦਰਵਾਜ਼ਾ ਖੜਕਾਇਆ ਤਾਂ ਉਹਦਾ ਗੁਆਂਢੀ ਪ੍ਰਕਾਸ਼ ਬਾਹਰ ਆਇਆ। ਰਮੇਸ਼ ਨੇ ਪ੍ਰਕਾਸ਼ ਨੂੰ ਪੁੱਛਿਆ, ਮੇਰੀ ਘਰਵਾਲੀ ਤੇ ਬੱਚਾ ਘਰ ਵਿੱਚ ਨਹੀਂ ਹੈ, ਕੀ ਤੁਸੀਂ ਜਾਣਦੇ ਹੋ ਉਹ ਕਿੱਥੇ ਹਨ? ਉਹਨਾਂ ਦਾ ਨੰਬਰ ਵੀ ਨਹੀਂ ਮਿਲ ਰਿਹਾ। ਇਸ ਤੇ ਪ੍ਰਕਾਸ਼ ਨੇ ਕਿਹਾ, ਮੈਂ ਆਪਣੀ ਘਰਵਾਲੀ ਤੋਂ ਪੁੱਛ ਕੇ ਦੱਸਦਾ। ਫਿਰ ਉਹ ਅੰਦਰ ਗਿਆ ਤੇ ਆਪਣੀ ਘਰਵਾਲੀ ਤੋਂ ਪੁੱਛਿਆ। ਉਹਦੀ ਘਰਵਾਲੀ ਨੇ ਦੱਸਿਆ, ਉਸਦਾ ਭਾਈ ਸੁਮਨ ਤੇ ਉਸਦੇ ਬੇਟੇ ਨੂੰ ਆਪਣੇ ਨਾਲ ਲੈ ਗਿਆ। ਉਹਨੇ ਇੱਕ ਸੁਨੇਹਾ ਦਿੱਤਾ ਹੈ ਕਿ ਰਮੇਸ਼ ਨੂੰ ਉਹਨਾਂ ਦੇ ਘਰ ਆਉਣ ਦੀ ਕੋਈ ਲੋੜ ਨਹੀਂ ਹੈ। ਇਹ ਗੱਲ ਸੁਣਦੇ ਹੀ ਰਮੇਸ਼ ਗੁੱਸੇ ਵਿੱਚ ਲਾਲ ਹੋ ਗਿਆ। ਉਹ ਪਾਗਲ ਜਿਹਾ ਹੋ ਗਿਆ, ਘਰ ਦੀਆਂ ਚੀਜ਼ਾਂ ਤੋੜਨ ਲੱਗਿਆ। ਇਸ ਤੋਂ ਬਾਅਦ ਬਿਨਾਂ ਇਜਾਜ਼ਤ ਦੇ ਉਹ ਆਪਣੀ ਘਰਵਾਲੀ ਨੂੰ ਲੈਣ ਉਹਦੇ ਪਿੰਡ ਚਲਾ ਗਿਆ, ਸਿੱਧਾ ਦੀਪਕ ਦੇ ਘਰ ਵਿੱਚ ਚਲਾ ਗਿਆ। ਉਸ ਟਾਈਮ ਦੀਪਕ ਘਰੇ ਨਹੀਂ ਸੀ, ਉਹ ਸ਼ਹਿਰ ਗਿਆ ਹੋਇਆ ਸੀ। ਸੁਮਨ ਕੱਪੜੇ ਧੋ ਰਹੀ ਸੀ ਤੇ ਉਹਦਾ ਮੁੰਡਾ ਅਭੈ ਛੱਤ ਤੇ ਪੜ੍ਹਾਈ ਵਿੱਚ ਬੀਜੀ ਸੀ। ਰਮੇਸ਼ ਨੇ ਉੱਥੇ ਪਹੁੰਚਦੇ ਸੁਮਨ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਗੁੱਸੇ ਵਿੱਚ ਕਿਹਾ, ਅੱਛਾ ਤੂੰ ਇੱਥੇ ਨੌਕਰਾਣੀ ਬਣ ਕੇ ਆਪਦੇ ਭਾਈ ਦੇ ਘਰ ਆਈ ਐ, ਮੈਨੂੰ ਛੱਡ ਕੇ ਆਪਣੇ ਭਾਈ ਦੇ ਕੰਮ ਕਰ ਰਹੀ ਐ, ਤੇ ਦੇਖ ਉਸਦੀ ਘਰਵਾਲੀ ਆਰਾਮ ਨਾਲ ਬੈੱਡ ਤੇ ਬੈਠੀ ਐ। ਰਮੇਸ਼ ਨੇ ਉੱਥੇ ਹੀ ਆਪਣੀ ਘਰਵਾਲੀ ਨੂੰ ਜ਼ੋਰ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ। ਅਭੈ ਛੱਤ ਤੋਂ ਇਹ ਸਭ ਦੇਖ ਰਿਹਾ ਸੀ। ਉਹਦਾ ਬਾਪੂ ਉਹਦੀ ਮਾਂ ਨੂੰ ਮਾਰ ਰਿਹਾ ਹੈ, ਜਦ ਕਿ ਉਹਦੀ ਮਾਮੀ ਮੁਸਕਰਾ ਰਹੀ ਹੈ, ਤਮਾਸ਼ਾ ਦੇਖ ਰਹੀ ਹੈ। ਉਹ ਤਾਂ ਇਹੀ ਚਾਹੁੰਦੀ ਸੀ ਕਿਸੇ ਤਰ੍ਹਾਂ ਰਮੇਸ਼ ਆਪਣੀ ਘਰਵਾਲੀ ਨੂੰ ਆਪਣੇ ਨਾਲ ਲੈ ਜਾਵੇ।
ਅਭੈ ਜਲਦੀ ਨਾਲ ਛੱਤ ਤੋਂ ਹੇਠ ਆਇਆ, ਆਪਣੇ ਬਾਪੂ ਨੂੰ ਬੋਲਿਆ, ਪਾਪਾ, ਮੇਰੀ ਮਾਂ ਨੂੰ ਨਾ ਮਾਰੋ, ਉਹ ਆਪਣੇ ਭਾਈ ਦੇ ਕਹਿਣ ਤੇ ਇੱਥੇ ਆਈ ਹੈ। ਤੁਸੀਂ ਮਾਮਾ ਦਾ ਇੰਤਜ਼ਾਰ ਕਰੋ, ਉਹ ਬਸ ਆਉਂਦੇ ਹੀ ਹੋਣੇ, ਮਾਂ ਤੁਹਾਡੇ ਨਾਲ ਵਾਪਸ ਚਲੀ ਜਾਵੇਗੀ। ਪਰ ਰਮੇਸ਼ ਤਾਂ ਗੁੱਸੇ ਵਿੱਚ ਆਪਣਾ ਆਪਾ ਖੋ ਚੁੱਕਿਆ ਸੀ। ਉਸਨੇ ਆਪਣੇ ਪੁੱਤ ਨੂੰ ਵੀ ਮਾਰਨਾ ਸ਼ੁਰੂ ਕਰ ਦਿੱਤਾ। ਗੁੱਸੇ ਨਾਲ ਕਿਹਾ, ਮੇਰੇ ਸਾਹਮਣੇ ਜ਼ੁਬਾਨ ਨਾ ਚਲਾਣਾ। ਫਿਰ ਉਹ ਆਪਣੀ ਘਰਵਾਲੀ ਨੂੰ ਘਸੀਟਦਾ ਹੋਇਆ ਘਰੋਂ ਬਾਹਰ ਲੈ ਜਾ ਰਿਹਾ ਸੀ, ਜਦ ਕਿ ਮੁਹੱਲੇ ਦੀਆਂ ਔਰਤਾਂ ਆਪਣੇ ਘਰਾਂ ਤੋਂ ਝਾਕ ਰਹੀਆਂ ਸੀ। ਵਿਚਾਰੀ ਸੁਮਨ ਦਾ ਤਮਾਸ਼ਾ ਦੇਖ ਰਹੀਆਂ ਸੀ। ਉਹ ਇੱਕ ਬੇਬਸ ਔਰਤ ਸੀ, ਆਪਣੇ ਪਤੀ ਦਾ ਮੁਕਾਬਲਾ ਨਹੀਂ ਕਰ ਸਕਦੀ ਸੀ। ਉਹ ਬਾਰ-ਬਾਰ ਹਿੰਮਤ ਜੁਟਾ ਕੇ ਕਹਿ ਰਹੀ ਸੀ, ਮੇਰੀ ਇੱਜ਼ਤ ਦਾ ਤਮਾਸ਼ਾ ਨਾ ਕੱਢੋ, ਮੇਰੇ ਭਾਈ ਨੂੰ ਆਣ ਦਿਓ, ਐਦਾਂ ਮੇਰੇ ਨਾਲ ਜ਼ਬਰਦਸਤੀ ਨਾ ਕਰੋ। ਪਰ ਉਹ ਤਾਂ ਜਿਵੇਂ ਪਾਗਲ ਹੋ ਚੁੱਕਾ ਸੀ। ਇਸੇ ਦੌਰਾਨ ਉਹਦਾ ਟਕਰਾਵ ਦੀਪਕ ਨਾਲ ਹੋ ਗਿਆ। ਦੀਪਕ ਦੀਆਂ ਅੱਖਾਂ ਵਿੱਚੋਂ ਖੂਨ ਉਤਰ ਆਇਆ ਜਦੋਂ ਉਹਨੇ ਦੇਖਿਆ ਇਹ ਸ਼ਖਸ ਉਹਦੀ ਭੈਣ ਨੂੰ ਸਭ ਦੇ ਸਾਹਮਣੇ ਮਾਰ ਰਿਹਾ ਹੈ ਤੇ ਉਹਦੇ ਸਿਰ ਤੇ ਚੁੰਨੀ ਤੱਕ ਨਹੀਂ ਹੈ। ਉਸਨੇ ਗੁੱਸੇ ਵਿੱਚ ਆ ਕੇ ਰਮੇਸ਼ ਨੂੰ ਬੇਰਹਿਮੀ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਸੁਮਨ ਹੱਥ ਜੋੜ ਕੇ ਆਪਣੇ ਭਾਈ ਤੋਂ ਮਿੰਨਤ ਕਰ ਰਹੀ ਸੀ, ਰੱਬ ਦੇ ਵਾਸਤੇ ਇਹਨੂੰ ਨਾ ਮਾਰੋ, ਇਹ ਜਿਵੇਂ ਦਾ ਵੀ ਹੈ ਮੇਰਾ ਪਤੀ ਹੈ, ਮੈਂ ਨਹੀਂ ਚਾਹੁੰਦੀ ਇਹ ਤੁਹਾਡੇ ਖਿਲਾਫ ਹੋ ਜਾਵੇ, ਇਹ ਬਹੁਤ ਖਤਰਨਾਕ ਬੰਦਾ ਹੈ, ਇਹਦੇ ਵੱਡੇ ਵੱਡੇ ਗੁੰਡਿਆਂ ਨਾਲ ਸੰਬੰਧ ਹਨ, ਕੱਲ੍ਹ ਨੂੰ ਇਹ ਤੁਹਾਨੂੰ ਵੀ ਨੁਕਸਾਨ ਦੇਵੇਗਾ। ਪਰ ਦੀਪਕ ਸਾਫ਼ ਕਹਿ ਰਿਹਾ ਸੀ, ਮੈਂ ਕਿਸੇ ਵੀ ਹਾਲਤ ਵਿੱਚ ਇਸ ਬਦਮਾਸ਼ ਦੀ ਬਦਮਾਸ਼ੀ ਬਰਦਾਸ਼ਤ ਨਹੀਂ ਕਰ ਸਕਦਾ। ਜਦੋਂ ਰਮੇਸ਼ ਨੇ ਦੇਖਿਆ ਦੀਪਕ ਕਿਸੇ ਵੀ ਤਰ੍ਹਾਂ ਉਸ ਨੂੰ ਛੱਡਣ ਵਾਲਾ ਨਹੀਂ ਹੈ, ਲਗਾਤਾਰ ਉਸ ਨੂੰ ਮਾਰ ਰਿਹਾ ਹੈ, ਤਾਂ ਉਸਨੇ ਦੀਪਕ ਨੂੰ ਧਮਕੀ ਦਿੱਤੀ, ਜੇਕਰ ਤੂੰ ਮੈਨੂੰ ਮਾਰਨੋਂ ਨਾ ਹਟਿਆ ਤੇ ਆਪਣੀ ਭੈਣ ਨੂੰ ਮੇਰੇ ਨਾਲ ਨਾ ਜਾਣ ਦਿੱਤਾ ਤਾਂ ਮੈਂ ਹੁਣ ਇਸੇ ਗਲੀ ਦੇ ਵਿੱਚ ਤੇਰੇ ਭਾਣਜੇ ਦੇ ਸਾਹਮਣੇ ਤੇਰੀ ਭੈਣ ਨੂੰ ਤਲਾਕ ਦੇ ਦਿਆਂਗਾ। ਦੀਪਕ ਸਮਝ ਚੁੱਕਿਆ ਸੀ ਉਹਦਾ ਜੀਜਾ ਪਾਗਲ ਹੋ ਚੁੱਕਿਆ ਹੈ, ਗੁੱਸੇ ਵਿੱਚ ਉਹ ਕੁਝ ਵੀ ਕਹਿ ਰਿਹਾ ਹੈ, ਕੁਝ ਵੀ ਬਕਵਾਸ ਕਰ ਰਿਹਾ ਹੈ, ਉਹ ਜ਼ਰੂਰ ਪੂਰੀ ਕਰੇਗਾ। ਦੀਪਕ ਚੁੱਪ ਕਰਕੇ ਆਪਣੀ ਜਗ੍ਹਾ ਤੇ ਖੜਾ ਰਿਹਾ। ਰਮੇਸ਼ ਆਪਣੀ ਘਰਵਾਲੀ ਸੁਮਨ ਨੂੰ ਆਪਣੇ ਨਾਲ ਲੈ ਗਿਆ ਤੇ ਵਾਪਸ ਚਲਾ ਗਿਆ। ਅਭੈ ਵੀ ਆਪਣੀ ਮਾਂ ਦੇ ਨਾਲ ਘਰ ਵਾਪਸ ਆ ਗਿਆ। ਦੀਪਕ ਦੀ ਘਰਵਾਲੀ ਦਰਵਾਜ਼ੇ ਤੋਂ ਝਾਕ ਰਹੀ ਸੀ। ਉਹ ਦਿਲ ਹੀ ਦਿਲ ਵਿੱਚ ਬਹੁਤ ਖੁਸ਼ ਸੀ, ਇਸ ਔਰਤ ਤੇ ਉਹਦੇ ਬੇਟੇ ਤੋਂ ਜਾਨ ਛੁੱਟ ਗਈ। ਪਰ ਜਿਵੇਂ ਉਹਦਾ ਪਤੀ ਘਰ ਵਿੱਚ ਦਾਖਲ ਹੋਇਆ, ਉਹਨੇ ਉਸ ਨਾਲ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗੀ, ਰਮੇਸ਼ ਇੱਕ ਦਰਿੰਦਾ ਕਿਸਮ ਦਾ ਬੰਦਾ ਹੈ। ਵਿਚਾਰੀ ਸੁਮਨ ਦੀ ਕਿਸਮਤ ਫੁੱਟੀ ਹੈ ਜੋ ਰਮੇਸ਼ ਵਰਗੇ ਸ਼ਖਸ ਦੇ ਹਿੱਸੇ ਵਿੱਚ ਆਈ। ਉਹਦਾ ਵਿਆਹ ਉਸ ਨਾਲ ਹੋਇਆ। ਉਹਨੇ ਦੀਪਕ ਨੂੰ ਮਸ਼ਵਰਾ ਦਿੱਤਾ ਕਿ ਉਹ ਪੁਲਿਸ ਸਟੇਸ਼ਨ ਜਾਵੇ, ਰਮੇਸ਼ ਨੂੰ ਜੇਲ੍ਹ ਵਿੱਚ ਪਵਾਵੇ, ਨਹੀਂ ਤਾਂ ਉਹ ਉਸ ਦੀ ਭੈਣ ਨੂੰ ਮਾਰ ਦੇਵੇਗਾ। ਇਸ ਤੇ ਦੀਪਕ ਨੇ ਕਿਹਾ, ਉਹਦਾ ਦਿਲ ਵੀ ਇਹੀ ਚਾਹੁੰਦਾ ਹੈ, ਪਰ ਭੈਣ ਦੀ ਮਜਬੂਰੀ ਦੇਖ ਕੇ ਉਹ ਚੁੱਪ ਹੈ। ਜ਼ੁਲਮ ਦੀ ਇਹ ਦਾਸਤਾਨ ਇੱਥੇ ਨਾ ਰੁਕੀ। ਰਮੇਸ਼ ਆਪਣੀ ਘਰਵਾਲੀ ਦੀ ਬਾਂਹ ਫੜ ਕੇ ਘਰੇ ਲੈ ਆ ਰਿਹਾ ਸੀ। ਦਬੇ ਲਫ਼ਜ਼ਾਂ ਵਿੱਚ ਕਹਿ ਰਿਹਾ ਸੀ, ਉਹਦੇ ਭਾਈ ਨੇ ਜੋ ਉਸ ਤੇ ਹੱਥ ਚੱਕਿਆ ਉਹਦਾ ਹਿਸਾਬ ਸੁਮਨ ਨੂੰ ਦੇਣਾ ਪਏਗਾ। ਉਹ ਘਰ ਜਾ ਕੇ ਇਸ ਦਾ ਬਦਲਾ ਜ਼ਰੂਰ ਲਏਗਾ। ਸੁਮਨ ਆਪਣੇ ਪਤੀ ਨੂੰ ਕਹਿ ਰਹੀ ਸੀ ਉਹ ਉਸ ਨੂੰ ਜਾਨੋਂ ਮਾਰ ਦੇਵੇ, ਉਸ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ। ਫਿਰ ਉਹ ਆਪਣੇ ਪੁੱਤ ਬਾਰੇ ਸੋਚ ਰਹੀ ਸੀ, ਕਹਿ ਰਹੀ ਸੀ ਇਹ ਸਾਡੇ ਕੋਲ ਆਖਰੀ ਮੌਕਾ ਹੈ, ਸ਼ਾਇਦ ਇਸ ਤੋਂ ਬਾਅਦ ਇੱਦਾਂ ਦਾ ਮੌਕਾ ਨਾ ਮਿਲੇ। ਅਭੈ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਉਹਦੀ ਪੜ੍ਹਾਈ ਲਈ ਤੁਹਾਨੂੰ ਕੁਰਬਾਨੀ ਦੇਣੀ ਹੋਏਗੀ। ਮੈਂ ਆਪਣੇ ਬੇਟੇ ਦੀ ਖਾਤਰ ਤੁਹਾਡਾ ਹਰ ਜ਼ੁਲਮ ਸਹਿਣ ਨੂੰ ਤਿਆਰ ਹਾਂ। ਘਰ ਜਾ ਕੇ ਰਮੇਸ਼ ਨੇ ਵਿਚਾਰੀ ਸੁਮਨ ਨੂੰ ਬਹੁਤ ਜ਼ਿਆਦਾ ਮਾਰਿਆ, ਉਸ ਨੂੰ ਮੰਜੇ ਨਾਲ ਬੰਨ੍ਹ ਕੇ ਕੁੱਟਦਾ ਰਿਹਾ। ਜਦੋਂ ਉਹ ਮਾਰ-ਮਾਰ ਕੇ ਥੱਕ ਗਿਆ ਤਾਂ ਘਰੋਂ ਚਲਾ ਗਿਆ।
ਅਭੈ ਆਪਣੀ ਮਾਂ ਨੂੰ ਦੇਖ ਰਿਹਾ ਸੀ ਤੇ ਰੋ ਰਿਹਾ ਸੀ। ਉਸਨੇ ਆਪਣੀ ਮਾਂ ਨੂੰ ਮੰਜੇ ਤੋਂ ਖੋਲ੍ਹਿਆ ਤੇ ਕਹਿਣ ਲੱਗਾ, ਮਾਂ, ਤੁਸੀਂ ਵਾਪਸ ਕਿਉਂ ਆਏ? ਤੁਸੀਂ ਆਪਣੇ ਭਾਈ ਦੇ ਨਾਲ ਹੀ ਰਹਿੰਦੇ, ਮਾਮਾ ਤੁਹਾਨੂੰ ਤਕਲੀਫ ਵਿੱਚ ਨਹੀਂ ਦੇਖ ਸਕਦਾ। ਸੁਮਨ ਨੇ ਆਪਣੇ ਪੁੱਤ ਨੂੰ ਸਲਾਹ ਦਿੱਤੀ, ਬੇਟਾ, ਦਿਲ ਲਾ ਕੇ ਪੜ੍ਹਾਈ ਕਰੋ, ਮੇਰੀ ਪਰਵਾਹ ਨਾ ਕਰੋ, ਮੈਂ ਆਪਣੀ ਜ਼ਿੰਦਗੀ ਲੰਘਾ ਚੁੱਕੀ ਹਾਂ, ਪਰ ਤੈਨੂੰ ਬਹੁਤ ਜਿਉਣਾ ਹੈ। ਸ਼ਾਮ ਹੋਈ ਤਾਂ ਰਮੇਸ਼ ਵਾਪਸ ਆਇਆ। ਉਹ ਸੁਮਨ ਨੂੰ ਤੰਗ ਕਰਨ ਲੱਗਾ। ਉਸਨੇ ਆਪਣੀ ਜੇਬ ਤੋਂ ਮੋਬਾਈਲ ਕੱਢਿਆ, ਵੱਖ-ਵੱਖ ਔਰਤਾਂ ਦੀਆਂ ਤਸਵੀਰਾਂ ਦਿਖਾਉਣ ਲੱਗਾ। ਫਿਰ ਬੜੀ ਢਿਠਾਈ ਨਾਲ ਕਹਿਣ ਲੱਗਾ, ਇਹ ਉਹ ਔਰਤਾਂ ਹਨ ਜਿਨ੍ਹਾਂ ਨਾਲ ਮੇਰੇ ਤਾਲੁਕਾਤ ਹਨ, ਇਹ ਮੇਰੀਆਂ ਦੋਸਤਾਂ ਹੈ। ਹੁਣ ਮੈਨੂੰ ਕੌਣ ਰੋਕੇਗਾ? ਜਦੋਂ ਮੇਰਾ ਦਿਲ ਕਰੇਗਾ ਮੈਂ ਤੈਨੂੰ ਮਾਰਨ ਲਈ ਘਰ ਚਲਾਵਾਂਗਾ, ਮੈਨੂੰ ਕੋਈ ਰੋਕਣ ਵਾਲਾ ਨਹੀਂ, ਤੇਰਾ ਭਾਈ ਵੀ ਨਹੀਂ। ਅਭੈ ਕਾਫੀ ਹੱਦ ਤੱਕ ਸਮਝ ਚੁੱਕਿਆ ਸੀ ਕਿ ਉਹਦਾ ਬਾਪੂ ਕਿਸ ਤਰ੍ਹਾਂ ਦਾ ਬੰਦਾ ਹੈ, ਪਰ ਆਪਣੀ ਮਾਂ ਦੀ ਵਜ੍ਹਾ ਨਾਲ ਮਜਬੂਰ ਸੀ ਤੇ ਚੁੱਪ ਸੀ। ਸ਼ਾਮ ਨੂੰ ਜਦੋਂ ਰਮੇਸ਼ ਘਰੇ ਵਾਪਸ ਆਇਆ, ਉਸਨੇ ਆਪਣੀ ਘਰਵਾਲੀ ਨੂੰ ਕਿਹਾ, ਮੈਂ ਕਿਹਾ ਸੀ ਤੇਰੇ ਲਈ ਨੌਕਰੀ ਦਾ ਇੰਤਜ਼ਾਮ ਕਰਾਂਗਾ, ਦੇਖ ਤੇਰੀ ਕਿਸਮਤ ਕਿੰਨੀ ਚੰਗੀ ਹੈ, ਤੈਨੂੰ ਨੌਕਰੀ ਮਿਲ ਗਈ, ਪਰ ਮੈਨੂੰ ਹੁਣ ਤੱਕ ਕੋਈ ਨੌਕਰੀ ਨਾ ਮਿਲੀ। ਹੁਣ ਕੋਈ ਬਹਾਨਾ ਨਾ ਬਣਾਉਣਾ ਕਿ ਤੇਰੀ ਤਬੀਅਤ ਖਰਾਬ ਹੈ, ਤੂੰ ਇਹ ਨੌਕਰੀ ਨਹੀਂ ਕਰ ਸਕਦੀ। ਸੁਮਨ ਨੇ ਆਪਣੇ ਪਤੀ ਨੂੰ ਪੁੱਛਿਆ, ਕਿੱਥੇ ਕੰਮ ਕਰਨਾ ਹੋਏਗਾ, ਮੈਨੂੰ ਦੱਸੋ, ਮੈਨੂੰ ਕੀ ਕਰਨਾ ਪਵੇਗਾ? ਰਮੇਸ਼ ਨੇ ਜਵਾਬ ਦਿੱਤਾ, ਇੱਕ ਮੁਹੱਲੇ ਵਿੱਚ ਇੱਕ ਥਾਣੇਦਾਰ ਸਾਹਿਬ ਰਹਿੰਦੇ ਹਨ, ਉਹਨਾਂ ਦੇ ਘਰ ਲਈ ਇੱਕ ਨੌਕਰਾਨੀ ਦੀ ਲੋੜ ਹੈ। ਪਹਿਲਾਂ ਉੱਥੇ ਇੱਕ ਔਰਤ ਕੰਮ ਕਰਦੀ ਸੀ, ਪਰ ਉਹਦੇ ਪਤੀ ਦੇ ਮੌਤ ਤੋਂ ਬਾਅਦ ਉਹ ਨੌਕਰੀ ਛੱਡ ਕੇ ਚਲੀ ਗਈ। ਹੁਣ ਉਹਦੀ ਜਗ੍ਹਾ ਤੈਨੂੰ ਉੱਥੇ ਕੰਮ ਕਰਨਾ ਹੋਵੇਗਾ। ਮਹੀਨੇ ਦੀ ਤਨਖਾਹ ਪੰਜ ਹਜ਼ਾਰ ਹੋਵੇਗੀ, ਦੋ ਟਾਈਮ ਦਾ ਖਾਣਾ ਵੀ ਮਿਲੇਗਾ। ਸ਼ਾਮ ਨੂੰ ਤੂੰ ਘਰੇ ਵਾਪਸ ਆ ਜਾਵੀਂ। ਸੁਮਨ ਨੇ ਬਿਨਾਂ ਕਿਸੇ ਬਹਿਸ ਦੇ ਕਿਹਾ, ਠੀਕ ਹੈ, ਮੈਂ ਨੌਕਰੀ ਕਰਨ ਲਈ ਤਿਆਰ ਹਾਂ, ਪਰ ਮੇਰੀ ਇੱਕ ਸ਼ਰਤ ਹੈ। ਰਮੇਸ਼ ਨੇ ਸ਼ੱਕ ਭਰੀਆਂ ਨਜ਼ਰਾਂ ਨਾਲ ਆਪਣੀ ਘਰਵਾਲੀ ਵੱਲ ਦੇਖਿਆ ਤੇ ਪੁੱਛਿਆ, ਕਿਹੜੀ ਸ਼ਰਤ? ਸੁਮਨ ਬੋਲੀ, ਤੁਸੀਂ ਕਦੇ ਵੀ ਘਰ ਵਿੱਚ ਲੜਾਈ ਝਗੜਾ ਨਹੀਂ ਕਰੋਗੇ, ਖਾਸ ਕਰਕੇ ਅਭੈ ਦੇ ਸਾਹਮਣੇ। ਮੈਨੂੰ ਆਪਣੇ ਪੁੱਤ ਅਭੈ ਦੀ ਪੜ੍ਹਾਈ ਦਾ ਬਹੁਤ ਅਹਿਸਾਸ ਹੈ, ਇਸ ਮਾਮਲੇ ਵਿੱਚ ਤੁਹਾਨੂੰ ਮੇਰਾ ਸਾਥ ਦੇਣਾ ਹੋਏਗਾ। ਮੈਂ ਜਾਣਦੀ ਹਾਂ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਪਰ ਫਿਰ ਵੀ ਮੈਂ ਦਿਲੋਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ, ਤੁਹਾਨੂੰ ਪਤੀ ਦਾ ਦਰਜਾ ਦਿੰਦੀ ਹਾਂ। ਰਮੇਸ਼ ਹੱਸੀ ਉਡਾਉਣ ਵਾਲੀ ਆਵਾਜ਼ ਵਿੱਚ ਬੋਲਿਆ, ਇਹ ਡਰਾਮੇਬਾਜ਼ੀ ਹੁਣ ਬੰਦ ਕਰੋ ਤਾਂ ਚੰਗਾ ਹੈ। ਮੈਂ ਜਾਣਦਾ ਤੇਰੇ ਦਿਲ ਵਿੱਚ ਮੇਰੀ ਕਿੰਨੀ ਇੱਜ਼ਤ ਹੈ, ਮੂੰਹ ਤੇ ਮਿੱਠੇ ਬੋਲ ਬੋਲਦੀ ਹੈ, ਪਰ ਸੱਚ ਹੈ ਦਿਲੋਂ ਤੂੰ ਮੈਨੂੰ ਬਹੁਤ ਨਾਪਸੰਦ ਕਰਦੀ ਹੈ। ਪਰ ਮੈਨੂੰ ਵੀ ਤੇਰੇ ਪਿਆਰ ਜਾਂ ਮੁਹੱਬਤ ਦੀ ਕੋਈ ਲੋੜ ਨਹੀਂ, ਬਸ ਮੈਂ ਚਾਹੁੰਦਾ ਤੂੰ ਨੌਕਰੀ ਕਰੇ ਤਾਂ ਕਿ ਕੁਝ ਪੈਸੇ ਇਸ ਘਰ ਵਿੱਚ ਆ ਸਕਣ, ਮੇਰੇ ਲਈ ਇੰਨਾ ਹੀ ਬਹੁਤ ਹੈ। ਕੱਲ੍ਹ ਸਵੇਰੇ ਤਿਆਰ ਰਹਿਣਾ, ਅਸੀਂ ਥਾਣੇਦਾਰ ਸਾਹਿਬ ਦੇ ਘਰ ਜਾਵਾਂਗੇ। ਮੈਂ ਤੈਨੂੰ ਦਰਵਾਜ਼ੇ ਤੇ ਛੱਡ ਦਿਆਂਗਾ, ਉੱਥੇ ਚੰਗੀ ਤਰ੍ਹਾਂ ਸਭ ਦੇਖ ਲੈਣਾ, ਆਪਣੀ ਡਿਊਟੀ ਸਮਝ ਲੈਣਾ, ਤੈਨੂੰ ਕਿਹੜਾ ਕੰਮ ਕਰਨਾ ਹੈ। ਥਾਣੇਦਾਰ ਦੀ ਘਰਵਾਲੀ ਤੈਨੂੰ ਚੰਗੀ ਤਰ੍ਹਾਂ ਸਮਝਾ ਦੇਵੇਗੀ। ਅਗਲੇ ਦਿਨ ਰਮੇਸ਼ ਨੇ ਆਪਣੀ ਘਰਵਾਲੀ ਨੂੰ ਬਾਈਕ ਤੇ ਬਿਠਾਇਆ ਤੇ ਥਾਣੇਦਾਰ ਦੇ ਦਰਵਾਜ਼ੇ ਤੇ ਛੱਡ ਦਿੱਤਾ। ਉੱਥੇ ਪਹਿਲਾਂ ਹੀ ਇੱਕ ਨੌਕਰਾਣੀ ਉਹਦਾ ਇੰਤਜ਼ਾਰ ਕਰ ਰਹੀ ਸੀ। ਉਹਨੇ ਸੁਮਨ ਨੂੰ ਸਭ ਕੁਝ ਸਮਝਾਇਆ, ਨਾਲ ਇਹ ਵੀ ਦੱਸਿਆ, ਸਾਹਿਬ ਬਹੁਤ ਗੁੱਸੇ ਵਾਲਾ ਬੰਦਾ ਹੈ, ਇਸ ਲਈ ਕੋਸ਼ਿਸ਼ ਕਰਨਾ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ। ਜੇਕਰ ਉਹਨਾਂ ਨੂੰ ਤੇਰਾ ਕੰਮ ਪਸੰਦ ਆਇਆ ਤਾਂ ਆਉਣ ਵਾਲੇ ਟਾਈਮ ਵਿੱਚ ਤੇਰੀ ਤਨਖਾਹ ਡਬਲ ਹੋ ਜਾਵੇਗੀ, ਉਹ ਤੈਨੂੰ ਕਾਫੀ ਖੁਸ਼ ਕਰਨਗੇ। ਸੁਮਨ ਨੇ ਨੌਕਰਾਣੀ ਨੂੰ ਕਿਹਾ, ਮੇਰੀ ਤਰਫੋਂ ਸਾਹਿਬ ਤੇ ਉਹਨਾਂ ਦੀ ਘਰਵਾਲੀ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਸੁਮਨ ਵਿਚਾਰੀ ਸਾਰਾ ਦਿਨ ਕੱਪੜੇ ਧੋਂਦੀ, ਘਰ ਦੀ ਸਫਾਈ ਕਰਦੀ, ਇਸ ਤੋਂ ਇਲਾਵਾ ਚਾਹ ਵੀ ਬਣਾਉਂਦੀ, ਪਰ ਖਾਣਾ ਬਣਾਉਣ ਵਾਸਤੇ ਇੱਕ ਵੱਖਰਾ ਬੰਦਾ ਰੱਖਿਆ ਹੋਇਆ ਸੀ। ਪੰਜ ਹਜ਼ਾਰ ਤਨਖਾਹ ਦੀ ਗੱਲ ਹੋਈ ਸੀ, ਪਰ ਮਹੀਨੇ ਦੇ ਆਖਰ ਵਿੱਚ ਉਸ ਨੂੰ ਕੁੱਲ ਤਿੰਨ ਹਜ਼ਾਰ ਦਿੱਤੇ ਗਏ। ਉਲਟਾ ਉਸ ਤੇ ਅਹਿਸਾਨ ਵੀ ਜਤਾਇਆ ਗਿਆ ਕਿ ਉਹਦਾ ਕੰਮ ਇੰਨਾ ਜ਼ਿਆਦਾ ਨਹੀਂ ਹੈ। ਹਾਲਾਂਕਿ ਘਰ ਦੀ ਨੌਕਰਾਣੀ ਨੇ ਸੁਮਨ ਨੂੰ ਕਿਹਾ ਸੀ, ਭੈਣਾ, ਤੇਰੇ ਆਉਣ ਤੋਂ ਪਹਿਲਾਂ ਇੱਥੇ ਤਿੰਨ ਨੌਕਰ ਸੀ, ਸਫਾਈ ਕਰਨ ਵਾਲਾ ਅਲੱਗ ਸੀ, ਕੱਪੜੇ ਧੋਣ ਵਾਲਾ ਅਲੱਗ ਨੌਕਰਾਣੀ ਸੀ, ਪਰ ਤੇਰੇ ਤੋਂ ਦੋ ਤਿੰਨ ਲੋਕਾਂ ਦਾ ਕੰਮ ਲਿਆ ਜਾ ਰਿਹਾ ਹੈ। ਫਿਰ ਵੀ ਤੇਰੀ ਹਿੰਮਤ ਦੀ ਦਾਦ ਦਿੰਦੀ ਹਾਂ, ਤੂੰ ਚੁੱਪਚਾਪ ਸਭ ਕੰਮ ਕਰ ਰਹੀ ਹੈ। ਉਧਰ ਜਦੋਂ ਰਮੇਸ਼ ਨੇ ਵੇਖਿਆ ਉਹਦੀ ਘਰਵਾਲੀ ਦੀ ਨੌਕਰੀ ਲੱਗ ਚੁੱਕੀ ਹੈ, ਉਹ ਸਾਰਾ ਦਿਨ ਘਰ ਵਿੱਚ ਪਿਆ ਰਹਿੰਦਾ, ਆਪਣੇ ਅਵਾਰਾ ਦੋਸਤਾਂ ਨੂੰ ਘਰੇ ਬੁਲਾ ਲੈਂਦਾ। ਸਭ ਤੋਂ ਵੱਡਾ ਜ਼ੁਲਮ ਇਹ ਸੀ, ਉਹ ਆਪਣੇ ਪੁੱਤ ਅਭੈ ਨੂੰ ਕਹਿੰਦਾ, ਮੇਰੇ ਦੋਸਤਾਂ ਲਈ ਚਾਹ ਬਣਾ ਕੇ ਲਿਆ। ਅਭੈ ਆਪਣੇ ਬਾਪੂ ਦੇ ਸਾਹਮਣੇ ਹੱਥ ਜੋੜ ਕੇ ਕਹਿੰਦਾ, ਰੱਬ ਦਾ ਵਾਸਤਾ ਮੇਰੇ ਤੇ ਰਹਿਮ ਕਰ, ਮੇਰੇ ਪੇਪਰ ਨੇੜੇ ਹਨ, ਮੈਂ ਪੜ੍ਹਨਾ ਚਾਹੁੰਦਾ। ਪਰ ਉਹਦੇ ਬਾਪੂ ਨੂੰ ਪੜ੍ਹਾਈ ਤੋਂ ਨਫ਼ਰਤ ਸੀ। ਉਹ ਉਲਟਾ ਅਭੈ ਨੂੰ ਕਹਿੰਦਾ, ਤੇਰੇ ਬਾਪ ਨੇ ਸਕੂਲ ਜਾ ਕੇ ਕਿਹੜਾ ਵੱਡਾ ਤੀਰ ਮਾਰ ਲਿਆ ਜੋ ਤੂੰ ਪੜ੍ਹਨਾ ਚਾਹੁੰਦਾ ਹੈ? ਤੂੰ ਵੀ ਆਪਣੇ ਬਾਪ ਦੀ ਤਰ੍ਹਾਂ ਐਦਾਂ ਹੀ ਅਵਾਰਾ ਬਣੇਗਾ। ਕੁਝ ਸਮੇਂ ਬਾਅਦ ਵੱਡੇ ਆਦਮੀ ਬਣਨ ਦਾ ਭੂਤ ਤੇਰੇ ਸਿਰ ਤੋਂ ਉਤਰ ਜਾਏਗਾ। ਆਪਣੇ ਬਾਪੂ ਦੀ ਇਹ ਗੱਲ ਸੁਣ ਕੇ ਅਭੈ ਦੇ ਮਨ ਨੂੰ ਬਹੁਤ ਤਕਲੀਫ ਹੁੰਦੀ, ਪਰ ਉਹ ਸਬਰ ਕਰਦਾ, ਪਹਿਲਾਂ ਤੋਂ ਵੀ ਜ਼ਿਆਦਾ ਮਿਹਨਤ ਕਰਦਾ। ਥਾਣੇਦਾਰ ਸਾਹਿਬ ਨਾਸ਼ਤੇ ਦੀ ਟੇਬਲ ਤੇ ਬੈਠੇ ਥਾਣੇਦਾਰ ਨਾਸ਼ਤੇ ਦੀ ਟੇਬਲ ਤੇ ਬੈਠੇ ਬਾਰ-ਬਾਰ ਦੂਜੀ ਨੌਕਰਾਣੀ ਨੂੰ ਆਵਾਜ਼ ਦੇ ਰਹੇ ਸੀ, ਛੇਤੀ ਨਾਸ਼ਤਾ ਲੈ ਕੇ ਆਓ, ਆਫਿਸ ਲਈ ਦੇਰ ਹੋ ਰਹੀ ਹੈ। ਨੌਕਰਾਣੀ ਛੇਤੀ ਨਾਲ ਨਾਸ਼ਤਾ ਲੈ ਕੇ ਆਈ। ਉਧਰ ਸੁਮਨ ਥਾਣੇਦਾਰ ਸਾਹਿਬ ਲਈ ਚਾਹ ਬਣਾ ਕੇ ਲਿਆਈ, ਪਰ ਗਲਤੀ ਨਾਲ ਚਾਹ ਦਾ ਕੱਪ ਥਾਣੇਦਾਰ ਸਾਹਿਬ ਦੇ ਕੱਪੜਿਆਂ ਤੇ ਡਿੱਗ ਗਿਆ। ਉਹ ਗੁੱਸੇ ਵਿੱਚ ਛੇਤੀ ਨਾਲ ਆਪਣੀ ਜਗ੍ਹਾ ਤੋਂ ਉੱਠਿਆ ਤੇ ਇੱਕ ਜ਼ੋਰਦਾਰ ਥੱਪੜ ਸੁਮਨ ਦੇ ਮਾਰਿਆ ਤੇ ਚੀਕਿਆ, ਅੰਨੀ ਹੈ ਕਿ ਦੇਖ ਨਹੀਂ ਸਕਦੀ? ਸੁਮਨ ਨੇ ਹੱਥ ਜੋੜ ਕੇ ਮਾਫੀ ਮੰਗੀ ਤੇ ਕਿਹਾ, ਸਾਹਿਬ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਇਦਾਂ ਨਹੀਂ ਹੋਵੇਗਾ। ਸਾਹਿਬ ਨੇ ਕਠੋਰ ਸੁਰ ਵਿੱਚ ਕਿਹਾ, ਮੇਰੀ ਅਦਾਲਤ ਵਿੱਚ ਹਰ ਗਲਤੀ ਦੀ ਇੱਕ ਸਜ਼ਾ ਹੁੰਦੀ ਹੈ, ਤੈਨੂੰ ਵੀ ਸਜ਼ਾ ਜ਼ਰੂਰ ਮਿਲੇਗੀ। ਦੂਜੀ ਨੌਕਰਾਣੀ ਥਾਣੇਦਾਰ ਦੇ ਸੁਭਾਅ ਤੋਂ ਚੰਗੀ ਭਲੀ ਜਾਣਦੀ ਸੀ ਕਿ ਉਹ ਬਹੁਤ ਗੁੱਸੇ ਵਾਲਾ ਤੇ ਨਿਰਦਈ ਬੰਦਾ ਹੈ। ਉਹ ਥਾਣੇਦਾਰ ਦੇ ਸਾਹਮਣੇ ਆਈ ਤੇ ਨਿਮਰਤਾ ਨਾਲ ਬੋਲੀ, ਸਾਹਿਬ, ਕਿਰਪਾ ਕਰਕੇ ਇਹਨੂੰ ਮਾਫ ਕਰ ਦਿਓ, ਇਹ ਵਿਚਾਰੀ ਕੁਝ ਨਹੀਂ ਜਾਣਦੀ, ਮੈਂ ਇਹਨੂੰ ਸਭ ਸਮਝਾ ਦਿਆਂਗੀ, ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੋਵੇਗੀ। ਪਰ ਥਾਣੇਦਾਰ ਗੁੱਸੇ ਵਿੱਚ ਬੋਲਿਆ, ਬਕਵਾਸ ਬੰਦ ਕਰੋ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਨੂੰ ਕੀ ਕਰਨਾ ਹੈ। ਫਿਰ ਉਸਨੇ ਆਪਣੀ ਨੌਕਰਾਣੀ ਨੂੰ ਕੈਂਚੀ ਲਿਆਉਣ ਵਾਸਤੇ ਕਿਹਾ। ਥਾਣੇਦਾਰ ਨੇ ਸੁਮਨ ਦੇ ਵਾਲ ਫੜ ਕੇ ਕੈਂਚੀ ਨਾਲ ਕੱਟਣੇ ਸ਼ੁਰੂ ਕਰ ਦਿੱਤੇ। ਸੁਮਨ ਵਿਰੋਧ ਕਰਦੀ ਰਹੀ, ਪਰ ਥਾਣੇਦਾਰ ਨੇ ਉਹਨਾਂ ਦੀ ਇੱਕ ਨਾ ਸੁਣੀ, ਉਸ ਨੂੰ ਪੂਰੀ ਤਰ੍ਹਾਂ ਗੰਜੀ ਕਰ ਦਿੱਤਾ। ਉਹਦੀ ਘਰਵਾਲੀ ਚੁੱਪਚਾਪ ਇਹ ਤਮਾਸ਼ਾ ਦੇਖਦੀ ਰਹੀ, ਪਰ ਉਸਨੇ ਆਪਣੇ ਪਤੀ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਾ ਕੀਤੀ। ਨੌਕਰਾਣੀ ਵੀ ਬੇਬਸ ਸੀ, ਉਹ ਆਪਣੀ ਨੌਕਰੀ ਬਚਾਉਣ ਲਈ ਚੁੱਪ ਰਹੀ, ਕਿਉਂਕਿ ਵਿਰੋਧ ਕਰਨ ਵਾਲੇ ਤੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਸੀ। ਸੁਮਨ ਦੇ ਸਾਰੇ ਵਾਲ ਕੱਟ ਕੇ ਉਸ ਨੂੰ ਗੰਜਾ ਕਰ ਦਿੱਤਾ ਗਿਆ। ਘਰ ਭੇਜਦੇ ਹੋਏ ਥਾਣੇਦਾਰ ਨੇ ਕਿਹਾ, ਹੁਣ ਦੁਬਾਰਾ ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈ, ਮੈਂ ਕਿਸੇ ਹੋਰ ਨੌਕਰਾਣੀ ਦਾ ਇੰਤਜ਼ਾਮ ਕਰ ਲਵਾਂਗਾ। ਸੁਮਨ ਰੋਂਦੀ ਹੋਈ ਘਰੇ ਪਹੁੰਚੀ। ਜਦੋਂ ਉਹਦਾ ਮੁੰਡਾ ਅਭੈ ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਘਬਰਾ ਗਿਆ, ਉਹਦੀ ਜ਼ਬਾਨ ਲੜਖੜਾਉਣ ਲੱਗੀ ਤੇ ਉਸਨੇ ਮਾਂ ਨੂੰ ਪੁੱਛਿਆ, ਮਾਂ, ਇਹ ਸਭ ਕਿਹਨੇ ਕੀਤਾ? ਤੁਹਾਡੇ ਨਾਲ ਇੰਨਾ ਜ਼ੁਲਮ ਕਿਹਨੇ ਕੀਤਾ? ਸੁਮਨ ਨੇ ਹੰਝੂ ਵਹਾਉਂਦੇ ਕਿਹਾ, ਥਾਣੇਦਾਰ ਸਾਹਿਬ ਨੇ ਮੇਰੇ ਨਾਲ ਇੱਦਾਂ ਕੀਤਾ ਹੈ, ਉਹ ਇੱਕ ਨਿਰਦਈ ਬੰਦਾ ਹੈ ਜਿਹਦੇ ਸੀਨੇ ਵਿੱਚ ਦਿਲ ਨਹੀਂ। ਦੁੱਖ ਦੀ ਗੱਲ ਹੈ, ਉਹਦੀ ਘਰਵਾਲੀ ਸਭ ਕੁਝ ਦੇਖਦੀ ਰਹੀ, ਪਰ ਉਸਨੇ ਉਸ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਾ ਕੀਤੀ। ਅਭੈ ਕੁਝ ਦੇਰ ਸੋਚਦਾ ਰਿਹਾ, ਫਿਰ ਇੱਕ ਫੈਸਲਾ ਕਰਕੇ ਥਾਣੇਦਾਰ ਦੇ ਘਰ ਵੱਲ ਚੱਲ ਪਿਆ। ਥਾਣੇਦਾਰ ਆਪਣੇ ਆਫਿਸ ਜਾਣ ਲਈ ਕਾਰ ਵਿੱਚ ਬੈਠ ਰਿਹਾ ਸੀ ਤਾਂ ਅਭੈ ਉਸ ਦੀ ਗੱਡੀ ਦੇ ਸਾਹਮਣੇ ਆ ਗਿਆ। ਹੱਥ ਜੋੜ ਕੇ ਬੋਲਿਆ, ਸਾਹਿਬ ਜੀ, ਮੇਰੀ ਮਾਂ ਦੇ ਜੋ ਵਾਲ ਤੁਸੀਂ ਕੱਟੇ ਹਨ ਉਹ ਮੈਨੂੰ ਚਾਹੀਦੇ ਹਨ। ਮੇਰੀ ਮਾਂ ਮੇਰੇ ਲਈ ਬਹੁਤ ਹੀ ਆਦਰਯੋਗ ਹੈ, ਮੈਂ ਨਹੀਂ ਚਾਹੁੰਦਾ ਉਹਦੇ ਵਾਲ ਕੂੜੇ ਵਿੱਚ ਸੁੱਟ ਦਿੱਤੇ ਜਾਣ। ਥਾਣੇਦਾਰ ਅਭੈ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਕੁਝ ਪਲ ਸੋਚਣ ਤੋਂ ਬਾਅਦ ਉਸਨੇ ਆਪਣੇ ਨੌਕਰ ਨੂੰ ਕਿਹਾ, ਇਹਦੀ ਮਾਂ ਦੇ ਵਾਲ ਇਸ ਨੂੰ ਦੇ ਦਿਓ। ਨੌਕਰ ਨੇ ਸੁਮਨ ਦੇ ਵਾਲ ਇੱਕ ਝੋਲੇ ਵਿੱਚ ਪਾ ਕੇ ਅਭੈ ਨੂੰ ਦੇ ਦਿੱਤੇ। ਦੁਖੀ ਸੁਰ ਵਿੱਚ ਕਿਹਾ, ਪੁੱਤ ਮੈਨੂੰ ਮਾਫ ਕਰ ਦੇਣਾ, ਇਹ ਜ਼ੁਲਮ ਮੇਰੀ ਅੱਖਾਂ ਦੇ ਸਾਹਮਣੇ ਹੋਇਆ, ਪਰ ਮੈਂ ਚਾਹ ਕੇ ਵੀ ਕੁਝ ਨਾ ਕਰ ਸਕਿਆ ਕਿਉਂਕਿ ਮੈਂ ਮਜਬੂਰ ਸੀ। ਅਭੈ ਦਾ ਤਰੀਕਾ ਇਹ ਸੀ, ਉਹ ਹਮੇਸ਼ਾ ਆਪਣੀ ਮਾਂ ਦੇ ਵਾਲ ਆਪਣੇ ਸਾਹਮਣੇ ਰੱਖ ਕੇ ਪੜ੍ਹਾਈ ਕਰਦਾ ਤਾਂ ਕਿ ਕਦੇ ਥਕਾਵਟ ਮਹਿਸੂਸ ਨਾ ਹੋਵੇ, ਉਹ ਆਪਣੀ ਮੰਜ਼ਿਲ ਤੋਂ ਨਾ ਭਟਕੇ। ਉਹ ਆਪਣੀ ਮਾਂ ਤੇ ਕੀਤੇ ਗਏ ਜ਼ੁਲਮ ਨੂੰ ਕਦੇ ਨਹੀਂ ਭੁੱਲਦਾ ਸੀ। ਲਗਾਤਾਰ ਮਿਹਨਤ ਕਰਦਾ ਰਿਹਾ। ਪੇਪਰ ਪਾਸ ਕਰਕੇ ਉਹ ਐਸਪੀ ਦੇ ਤੌਰ ਤੇ ਚੁਣਿਆ ਗਿਆ। ਬਾਅਦ ਵਿੱਚ ਜਦੋਂ ਐਸਪੀ ਬਣ ਗਿਆ ਤਾਂ ਉਹਦੀ ਤੈਨਾਤੀ ਪਿੰਡ ਵਿੱਚ ਹੋਈ। ਉਹਨਾਂ ਆਪਣੀ ਮਾਂ ਦਾ ਬਦਲਾ ਲੈਣ ਦਾ ਫੈਸਲਾ ਕੀਤਾ। ਸਭ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਗੁਰਦੁਆਰੇ ਲੈ ਗਿਆ ਤੇ ਖੁਦ ਵੀ ਉਹਨਾਂ ਨਾਲ ਗੁਰਦੁਆਰੇ ਗਿਆ। ਜਦੋਂ ਰਮੇਸ਼ ਨੇ ਦੇਖਿਆ ਉਹਦਾ ਮੁੰਡਾ ਇੱਕ ਬਹੁਤ ਵੱਡਾ ਅਫਸਰ ਬਣ ਚੁੱਕਿਆ ਹੈ, ਤਾਂ ਉਹ ਆਪਣੇ ਮੁੰਡੇ ਤੋਂ ਡਰਨ ਲੱਗਿਆ ਤੇ ਨਾਲੇ ਆਪਣੀ ਘਰਵਾਲੀ ਕੋਲੇ ਰੋ ਰੋ ਕੇ ਮਾਫੀ ਮੰਗਣ ਲੱਗਿਆ ਤੇ ਆਪਦੇ ਮੁੰਡੇ ਕੋਲੇ ਵੀ ਉਸਨੇ ਰੋ ਰੋ ਕੇ ਮਾਫੀ ਮੰਗੀ ਤੇ ਸੁਧਰਨ ਦਾ ਵਾਅਦਾ ਕੀਤਾ। ਪਹਿਲਾਂ ਤਾਂ ਅਭੈ ਨੇ ਉਸ ਨੂੰ ਮਾਫ ਨਹੀਂ ਕੀਤਾ, ਪਰ ਆਪਣੀ ਮਾਂ ਦੇ ਕਹਿਣ ਤੇ ਉਸ ਨੂੰ ਇੱਕ ਮੌਕਾ ਹੋਰ ਦੇ ਦਿੱਤਾ। ਤਾਂ ਫਿਰ ਅਭੈ ਦਾ ਬਾਪੂ ਹੁਣ ਬਹੁਤ ਸੁਧਰ ਚੁੱਕਿਆ ਸੀ, ਉਹ ਇੱਕ ਚੰਗਾ ਬੰਦਾ ਬਣ ਚੁੱਕਿਆ ਸੀ। ਕਈ ਸਾਲਾਂ ਬਾਅਦ ਅਭੈ ਨੇ ਆਪਣੀ ਮਾਂ ਦੇ ਵਾਲ ਸੰਦੂਕ ਚੋਂ ਕੱਢੇ। ਉਹ ਥਾਣੇਦਾਰ ਤੋਂ ਆਪਣੀ ਮਾਂ ਦੇ ਹੋਏ ਜ਼ੁਲਮ ਦਾ ਬਦਲਾ ਲੈਣਾ ਚਾਹੁੰਦਾ ਸੀ, ਉਸ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਲਿਆਉਣਾ ਚਾਹੁੰਦਾ ਸੀ। ਪਰ ਜਦੋਂ ਉਹ ਥਾਣੇਦਾਰ ਸਾਹਿਬ ਦੇ ਘਰ ਪਹੁੰਚਿਆ ਤਾਂ ਉਹਨੂੰ ਪਤਾ ਲੱਗਿਆ ਥਾਣੇਦਾਰ ਸਾਹਿਬ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕੇ ਹਨ। ਥਾਣੇਦਾਰ ਸਾਹਿਬ ਦਾ ਕੱਲਾ ਕਹਿਰਾ ਮੁੰਡਾ ਮਾਰਿਆ ਚੁੱਕਿਆ ਸੀ। ਉਸ ਦੇ ਦੁੱਖ ਨੇ ਉਸ ਨੂੰ ਪਾਗਲ ਬਣਾ ਦਿੱਤਾ ਸੀ। ਅਭੈ ਬਦਲਾ ਲੈਣਾ ਚਾਹੁੰਦਾ ਸੀ, ਪਰ ਜਦੋਂ ਉਸਨੇ ਹਸਪਤਾਲ ਵਿੱਚ ਥਾਣੇਦਾਰ ਸਾਹਿਬ ਦੀ ਇਹ ਹਾਲਤ ਦੇਖੀ, ਉਸਨੇ ਆਪਣੀ ਮਾਂ ਦੇ ਵਾਲ ਜ਼ਮੀਨ ਵਿੱਚ ਦੱਬ ਦਿੱਤੇ। ਥਾਣੇਦਾਰ ਸਾਹਿਬ ਦੀਆਂ ਅੱਖਾਂ ਦੀ ਰੋਸ਼ਨੀ ਘੱਟ ਹੋ ਚੁੱਕੀ ਸੀ, ਜਿਹਦੇ ਨਾਲ ਉਹ ਕਿਸੇ ਨੂੰ ਪਛਾਣ ਨਹੀਂ ਸਕਦਾ ਸੀ। ਉਹਦੇ ਚਿਹਰੇ ਤੇ ਡੂੰਘੇ ਜ਼ਖਮ ਸੀ। ਉਹਦੀ ਗਰਦਨ ਤੇ ਬਾਹਾਂ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੀਆਂ ਸੀ। ਜਦੋਂ ਡਾਕਟਰ ਤੋਂ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਉਸਨੇ ਦੱਸਿਆ, ਇਹ ਸ਼ਖਸ ਆਪਣੇ ਲੰਬੇ ਨਾਖੂਨਾਂ ਨਾਲ ਆਪਣਾ ਚਿਹਰਾ ਨੋਚਦਾ ਰਹਿੰਦਾ ਹੈ। ਇਸ ਤੋਂ ਇਲਾਵਾ ਉਹ ਆਪਣੀ ਗਰਦਨ ਤੇ ਬਾਹਾਂ ਨੂੰ ਜ਼ਖਮੀ ਕਰ ਲੈਂਦਾ ਹੈ, ਜਿਹਦੇ ਨਾਲ ਸਾਨੂੰ ਅਕਸਰ ਇਹਨੂੰ ਇੱਥੇ ਬੰਨ੍ਹ ਕੇ ਰੱਖਣਾ ਪੈਂਦਾ ਹੈ। ਉਹਦੀ ਘਰਵਾਲੀ ਉਸ ਨੂੰ ਛੱਡ ਕੇ ਜਾ ਚੁੱਕੀ ਹੈ। ਘਰ ਦੇ ਨੌਕਰ ਵੀ ਉਹਦੀ ਦੇਖਭਾਲ ਨਹੀਂ ਕਰਦੇ, ਇਸ ਲਈ ਹੁਣ ਉਹ ਹਸਪਤਾਲ ਵਿੱਚ ਭਰਤੀ ਹੈ। ਇੱਥੇ ਅਸੀਂ ਇਸ ਦੀ ਦੇਖਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਸੋਚਦੇ ਹੋਏ ਕਿ ਆਪਣੇ ਸਮੇਂ ਆਹ ਇੱਕ ਥਾਣੇਦਾਰ ਰਹਿ ਚੁੱਕਿਆ ਹੈ। ਸਰਕਾਰ ਵੱਲੋਂ ਵੀ ਸਾਨੂੰ ਇਸ ਨੂੰ ਸੰਭਾਲਣ ਦੀ ਹਿਦਾਇਤ ਮਿਲੀ ਹੈ, ਵਰਨਾ ਹਕੀਕਤ ਤਾਂ ਇਹ ਹੈ ਕਿ ਇਹ ਆਪਣੇ ਦੌਰ ਦਾ ਸਭ ਤੋਂ ਕਰੂਰ ਬੰਦਾ, ਜ਼ਾਲਮ ਬੰਦਾ ਹੈ। ਇਸ ਦੇ ਜ਼ੁਲਮ ਤੋਂ ਕੌਣ ਵਾਕਿਫ ਨਹੀਂ ਸੀ। ਇਹਦਾ ਅਹਿਸਾਸ ਮੈਨੂੰ ਉਸ ਦਿਨ ਹੋਇਆ ਜਦੋਂ ਇਸ ਦੀ ਬਿਮਾਰੀ ਦੀ ਖਬਰ ਸੁਣ ਕੇ ਕਈ ਪਰਿਵਾਰ ਇਸ ਨੂੰ ਦੇਖਣ ਆਏ। ਤੁਹਾਡੇ ਤੋਂ ਪਹਿਲਾਂ ਬਹੁਤ ਸਾਰੇ ਲੋਕ ਇੱਥੇ ਆ ਚੁੱਕੇ ਹਨ, ਬਹੁਤ ਸਾਰੇ ਲੋਕ ਇਸ ਨੂੰ ਦੇਖ ਕੇ ਵਾਪਸ ਜਾ ਚੁੱਕੇ ਹਨ। ਅਭੈ ਮਨ ਹੀ ਮਨ ਸੋਚਣ ਲੱਗਿਆ, ਇਨਸਾਨ ਚਾਹੇ ਖੁਦ ਨੂੰ ਕਿੰਨਾ ਵੀ ਤਾਕਤਵਰ ਸਮਝੇ, ਖੁਦ ਨੂੰ ਰੱਬ ਸਮਝੇ, ਪਰ ਇੱਕ ਨਾ ਇੱਕ ਦਿਨ ਉਸ ਨੂੰ ਆਪਣੇ ਅਤਿਆਚਾਰਾਂ ਦਾ ਹਿਸਾਬ ਦੇਣਾ ਹੀ ਪੈਂਦਾ ਹੈ। ਦੁਨੀਆ ਵਿੱਚ ਹਰ ਅਤਿਆਚਾਰ ਦਾ ਅੰਜਾਮ ਬਹੁਤ ਹੀ ਮਾੜਾ ਹੁੰਦਾ ਹੈ, ਪਰਲੋਕ ਦਾ ਹਿਸਾਬ ਸਭ ਤੋਂ ਵੱਡਾ ਹੈ। ਅਭੈ ਅਰਦਾਸ ਕਰਨ ਲੱਗਿਆ ਕਿ ਰੱਬ ਸਾਨੂੰ ਅਤਿਆਚਾਰੀ ਨਾ ਬਣਾਵੇ, ਨਾ ਹੀ ਕਿਸੇ ਅਤਿਆਚਾਰੀ ਦੇ ਹਵਾਲੇ ਕਰੇ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ? ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਹਾਈਪ ਵੀ ਕਰ ਦਿਓ। ਮਿਲਦੇ ਹਾਂ ਦੋਸਤੋ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।